ਜਦ ਤੱਕ ਖੇਤਰੀ ਪਾਰਟੀ ਨਹੀਂ ਬਣਦੀ ਪੰਜਾਬ ਦੀ, ਸਾਡੀ ਆਪਣੀ ਪਾਰਟੀ ਜਿੱਥੇ ਸਮੁੱਚੇ 3 ਕਰੋੜ ਪੰਜਾਬੀਆਂ ਨੂੰ ਭਰੋਸਾ ਹੋਵੇ। ਪੰਜਾਬ ਕਿਉਂਕਿ ਇੱਕ ਸਿੱਖ ਭਾਈਚਾਰਾ ਡੋਮੀਨੇਟ ਕਰਦਾ ਤੇ ਉਹਦਾ ਮੋਢੀ ਇੱਕ ਸਿੱਖ ਹੀ ਰਿਹਾ ਗਾ।
ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੱਡਾ ਐਲਾਨ ਇੱਕ ਸਟੇਜ ਦੇ ਉੱਪਰੋਂ ਕੀਤਾ ਜਾਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਮਖਿਆਲੀ ਧਿਰਾਂ ਨੂੰ ਨਾਲ ਲੈ ਕੇ ਇੱਕ ਪੰਜਾਬ ਪੱਖੀ ਸਿਆਸੀ ਪਾਰਟੀ ਬਣਾਈ।
ਪਾਰਟੀ ਬਣਾ ਲਓ, ਕੀ ਇਹ 10 ਬੰਦਿਆਂ ਦੀ ਪਾਰਟੀ ਬਣ ਜੂਗੀ, ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰ ਲੋਗੇ, ਰੈਲੀਆਂ ਕਰ ਲੋਗੇ। ਇੱਕ ਪਾਰਟੀ ਬਣਾਉਣੀ, ਰੈਲੀਆਂ ਕਰਨਾ, ਉਹਦੇ ਨਾਲ ਨਹੀਂ ਸਰਕਾਰ ਜਾਂ ਸਟੇਟ ਚੱਲਦਾ ਹੈਗਾ। ਉਹ ਵਿਜ਼ਨ ਵੱਖਰਾ ਵੱਡਾ ਰੱਖਣਾ ਪੈਂਦਾ। ਖਡੂਰ ਸਾਹਿਬ ਦੇ ਲੋਕਾਂ ਨਾਲ ਗੱਲ ਕਰ ਲਓ, ਉਹਨਾਂ ਨੇ ਅੰਮ੍ਰਿਤਪਾਲ ਨਹੀਂ ਜਿਤਾਇਆ, ਉਹਨਾਂ ਨੇ ਜਿਤਾਇਆ ਵਾ ਉਹਨੂੰ ਭਗਵੰਤ ਮਾਨ ਨੂੰ ਤੇ ਮੋਦੀ ਨੂੰ ਹਰਾਇਆ ਗਾ। ਕਹਿ ਸਕਦੇ ਕਿ ਸੂਬਾ ਸਰਕਾਰ ਤੇ ਸੈਂਟਰ ਸਰਕਾਰ ਦੀ ਧੌਣ ਚੋਂ ਕਿੱਲਾ ਕੱਢਿਆ। ਸਟੇਟ ਦੀ ਪਾਰਟੀ ਹੁੰਦੀ ਨਾ, ਉਹ ਬਾਰਗੇਨਿੰਗ ਬੜੀ ਵਧੀਆ ਕਰ ਸਕਦੀ ਆ। ਹੁਣ ਤੁਸੀਂ 1977 ਤੋਂ ਲੈ ਕੇ ਹੁਣ ਤੱਕ ਦੇਖੋ ਕਿ ਨਿਤੀਸ਼ ਕੁਮਾਰ ਨੇ ਆਪਣੇ ਸਟੇਟ ਵਾਸਤੇ ਉਹਨੇ ਬਾਰਗੇਨਿੰਗ ਕੀਤੀ ਹੈਗੀ ਆ। ਇਹ ਭਾਸ਼ਾ ਦੇ ਆਧਾਰ ਤੇ ਸਾਰੇ ਸੂਬੇ ਬਣ ਗਏ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਬਣਾਇਆ ਨਹੀਂ, ਸਾਨੂੰ ਦਿੱਤਾ ਨਹੀਂ ਕਿਸੇ। ਪੰਡਤ ਨਹਿਰੂ ਆ ਗਿਆ, ਫਿਰ ਇੰਦਰਾ ਗਾਂਧੀ ਆ ਗਈ, ਫਿਰ ਰਾਜੀਵ ਗਾਂਧੀ, ਫਿਰ 400 ਸਾਲ ਅਪ ਟੂ ਮੋਦੀ ਸਾਹਿਬ। ਪੰਜਾਬ ਨੂੰ ਮਿਲਿਆ ਵੀ ਕੀ ਨਾ? ਪਰ ਐਮਪੀ ਬਣਨ ਦੇ ਨਾਲ ਲੀਡਰ ਨਹੀਂ ਬਣਿਆ ਜਾਂਦਾ ਹੈਗਾ। ਉਹਦੀ ਹੁਣ ਸ਼ੁਰੂਆਤ ਹੋਈ ਹੈ ਸਰਬਜੀਤ ਖਾਲਸਾ। ਇੱਕ ਵਾਰ ਮੁੱਖ ਮੰਤਰੀ ਬਣ ਕੇ ਵੀ ਤੁਸੀਂ ਲੀਡਰ ਨਹੀਂ ਬਣ ਸਕਦੇ ਨਾ। ਲੀਡਰਸ਼ਿਪ, ਲੀਡਰ ਦੀਆਂ ਕੁਆਲਟੀਆਂ ਬਹੁਤ ਹੁੰਦੀਆਂ। ਸਾਡੀ ਇੰਡਸਟਰੀ ਭੱਜ ਗਈ, ਸਾਡੀ ਬੇਰੁਜ਼ਗਾਰੀ, ਸਾਡੇ 'ਚ ਨਸ਼ਾ ਕਿੰਨਾ ਹੈਗਾ, ਸਾਡੀ ਜਵਾਨੀ ਕਿਰਾਏ ਤੇ ਆ। ਅਕਾਲ ਤਖਤ ਤੋਂ ਹੁਕਮਨਾਮੇ ਜਾਰੀ ਹੁੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਸ਼ਿਸ਼ਾਂ ਕਰ ਰਹੀ ਆ। ਇਹਨਾਂ ਨੂੰ ਪੁੱਛੇ 2014 ਤੋਂ ਲੈ ਕੇ 2019 ਤੱਕ ਤੁਸੀਂ ਸੈਂਟਰ ਦੇ ਭਾਈਵਾਲ ਰਹੇ, ਬੰਦੀ ਸਿੰਘ ਤੋਂ ਉਦੋਂ ਵੀ ਰਿਹਾ ਹੋ ਸਕਦੇ। ਇਸੇ ਕਰਕੇ ਬਹੁਤ ਹੀ ਵਾਰ ਕਹਿ ਦਿੰਦਾ ਕਿ ਅਗਰ ਖੇਤਰੀ ਪਾਰਟੀ ਹੁੰਦੀ ਅਨਕੰਡੀਸ਼ਨਲ, ਜਿਹੜੀ ਇਹਨਾਂ ਨੂੰ 1996 ਦੇ ਵਿੱਚ shiromani akali dal ਨੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਸਮਰਥਨ ਕੀਤਾ, ਬਹੁਤ ਗਲਤ। ਆਜ਼ਾਦੀਆਂ 'ਚ ਵੱਧ ਤੋਂ ਕੁਰਬਾਨੀਆਂ ਦੇਣ ਵਾਲੇ ਲੋਕ ਅੱਜ ਵੀ ਪੰਜਾਬੀ ਸਿੱਖ ਕਹਿ ਲਓ, ਸਿੱਖ ਕਹਿ ਲਓ, ਸਾਨੂੰ ਸਬੂਤ ਦੇਣਾ ਪੈ ਰਿਹਾ ਕਿ ਅਸੀਂ ਨੈਸ਼ਨਲਿਸਟ ਹਾਂ, ਅਸੀਂ ਰਾਸ਼ਟਰਵਾਦੀ ਹਾਂ।
ਸਤਿ ਸ਼੍ਰੀ ਅਕਾਲ, ਪੰਜਾਬ ਪ੍ਰਥਮ ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਬੀਤੇ ਦਿਨੀ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਜਦੋਂ ਮੈਂਬਰ ਪਾਰਲੀਮੈਂਟ ਫਰੀਦਕੋਟ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੱਡਾ ਐਲਾਨ ਇੱਕ ਸਟੇਜ ਦੇ ਉੱਪਰੋਂ ਕੀਤਾ ਜਾਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਮਖਿਆਲੀ ਧਿਰਾਂ ਨੂੰ ਨਾਲ ਲੈ ਕੇ ਇੱਕ ਪੰਜਾਬ ਪੱਖੀ ਸਿਆਸੀ ਪਾਰਟੀ ਬਣਾਈ ਜਾਏਗੀ। ਆਖਰ ਇਸ ਤਰ੍ਹਾਂ ਦਾ ਐਲਾਨ ਮੌਜੂਦਾ ਐਮਪੀ ਨੂੰ ਕਿਉਂ ਕਰਨਾ ਪਿਆ? ਕਿ ਵਾਕਈ ਪੰਜਾਬ ਇਸ ਤਰ੍ਹਾਂ ਦੀ ਰਾਜਨੀਤਿਕ ਸਥਿਤੀ ਦੇ ਵਿੱਚੋਂ ਲੰਘ ਰਿਹਾ ਕਿ ਪੰਜਾਬ ਦੀ ਆਵਾਜ਼ ਆ ਕੇ ਹੁਣ ਸਿਆਸੀ ਧਿਰ ਦਾ ਜਨਮ ਹੋਣਾ ਚਾਹੀਦਾ? ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੰਜਾਬ ਦੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਆਖਰ ਕਿਉਂ ਲੋੜ ਪੈਂਦੀ ਹੈ ਇੱਕ ਮੌਜੂਦਾ ਐਮਪੀ ਨੂੰ ਇਸ ਤਰ੍ਹਾਂ ਦੇ ਸਿਆਸੀ ਐਲਾਨ ਕਰਨ ਦੀ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਸਾਰਦੀਪ, ਕੀ ਹਾਲ? ਠੀਕ ਠਾਕ ਹੋ?
ਠੀਕ ਠਾਕ ਸਰ, ਚੜ੍ਹਦੀ ਕਲਾ। ਬਹੁਤ ਸ਼ੁਕਰੀਆ ਤੁਸੀਂ ਨੇ ਸਮਾਂ ਦਿੱਤਾ।
ਮੈਨੂੰ ਤਾਂ ਆਪ ਬੜਾ ਚੰਗਾ ਲੱਗਾ ਕਿ ਮੈਂ ਤੈਨੂੰ ਬੜਾ ਦੇਖਦਾ ਹੈਗਾ ਕਿ ਬਹੁਤ ਸੋਹਣਾ ਕੰਮ ਕਰ ਰਹੇ ਤੁਸੀਂ, ਹੈ ਨਾ?
ਸ਼ੁਕਰੀਆ, thank you sir. Sir, ਜਿਵੇਂ ਐਮਪੀ ਸਾਹਿਬ ਨੇ ਬੀਤੇ ਦਿਨੀ ਐਲਾਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਿਆਸੀ ਧਿਰ ਖੜੀ ਕੀਤੀ ਜਾਊਗੀ, ਉਹਨਾਂ ਦਾ ਐਲਾਨ ਤੁਸੀਂ ਨੇ ਸੁਣਿਆ, ਕਿਵੇਂ ਦੇਖ ਰਹੇ ਹੋ?
ਦੇਖੋ, ਇੱਕ ਤੇ ਗੱਲ ਹੈ ਸਪਸ਼ਟ ਕਿ ਪੰਜਾਬ ਦੇ ਵਿੱਚ ਇੱਕ ਆਪਣੀ ਖੇਤਰੀ ਪਾਰਟੀ ਨਹੀਂ ਹੈ, ਪੰਜਾਬ ਦੀ ਕੋਈ ਆਪਣੀ ਪਾਰਟੀ ਨਹੀਂ ਹੈ। ਕਿਸੇ ਵੇਲੇ ਸੀ ਕਿ shiromani akali dal ਲੋਕ ਮਹਿਸੂਸ ਕਰਦੇ ਸੀ, ਖਾਸ ਕਰਕੇ ਜਿਹੜੇ ਪੰਥਕ ਜਮਾਤ ਦੇ ਤੌਰ ਤੇ ਜਾਣੇ ਜਾਂਦੇ, ਲੇਕਿਨ ਅੱਗੇ ਸਮੁੱਚੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਜਾਂ ਪੰਜਾਬੀਆਂ ਦੀ ਹਾਮੀ ਭਰਨ ਵਾਲੀ ਜਿਹੜੀ ਖੇਤਰੀ ਪਾਰਟੀ ਹੋਣੀ ਚਾਹੀਦੀ ਆ, ਉਹ ਕਈ ਦਹਾਕਿਆਂ ਤੋਂ ਹੰਭਲੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹ ਕਦੀ ਬੂਰ ਨਹੀਂ ਪਿਆ ਹੈਗਾ, ਕਿਉਂਕਿ shiromani akali dal ਨੂੰ ਛੱਡ ਕੇ ਪੰਜਾਬ 'ਚ ਰਾਜ ਕਿਹਨਾਂ ਕੀਤਾ? ਕਾਂਗਰਸ ਪਾਰਟੀ ਤੇ ਉਹ ਨੈਸ਼ਨਲ ਪਾਰਟੀ, ਬੀਜੇਪੀ ਦਾ ਅਲਾਇੰਸ ਹੋ ਗਿਆ 1996 ਚ ਵਿੱਚ shiromani akali dal, ਤੇ ਆਟੋਮੈਟਿਕਲੀ shiromani akali dal ਇੱਕ ਨੈਸ਼ਨਲ ਪਾਰਟੀ ਬਣ ਗਈ, ਕਿਉਂਕਿ ਉਹਨਾਂ ਨੂੰ ਬੀਜੇਪੀ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਪਈ ਹੈ 1996 ਤੋਂ ਲੈ ਕੇ 2019 ਤੱਕ, ਜਦ ਤੱਕ ਇਹਨਾਂ ਦਾ ਮਜਬੂਰੀ ਵਸ ਤੋੜ ਵਿਛੋੜਾ ਨਹੀਂ ਹੋਇਆ।
ਬਣ ਗਈ,
ਪੀਪਲਜ਼ ਪਾਰਟੀ ਆਫ ਪੰਜਾਬ ਬਣਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਬੜੀ ਵਾਰ ਕੋਸ਼ਿਸ਼ ਕੀਤੀ ਆ, ਕੁਲਦੀਪ ਸਿੰਘ ਵਡਾਲਾ ਉਹਨਾਂ ਨੇ ਬੜੀ ਵਾਰ ਕੋਸ਼ਿਸ਼ ਕੀਤੀ ਸੀ, ਦੂਸਰੇ ਸਰਜੀਤ ਸਿੰਘ ਬਰਨਾਲਾ ਉਹਨਾਂ ਨੇ ਬੜੀ ਵਾਰ ਕੋਸ਼ਿਸ਼ ਕੀਤੀ ਆ। ਲੇਕਿਨ ਪੰਜਾਬ ਕਿਉਂਕਿ ਇੱਕ ਸਿੱਖ ਭਾਈਚਾਰਾ ਡੋਮੀਨੇਟ ਕਰਦਾ ਤੇ ਉਹਦਾ ਮੋਢੀ ਇੱਕ ਸਿੱਖ ਹੀ ਰਿਹਾ ਹੈਗਾ। ਹੁਣ ਗੱਲ ਹੈ ਕਿ ਜਿਹੜੀ ਹੁਣ ਮੌਜੂਦਾ ਸਥਿਤੀਆਂ ਦੇ ਵਿੱਚ ਕੀ ਪੰਜਾਬ ਦੇ ਵਿੱਚ ਇੱਕ ਹੋਰ ਨਵੀਂ ਪਾਰਟੀ ਉੱਭਰ ਰਹੀ ਆ, ਬਣ ਜੇ ਕੋਈ ਗੱਲ ਨਹੀਂ ਆ, ਲੇਕਿਨ ਜਦ ਤੱਕ ਕੋਈ ਵੀ ਪਾਰਟੀ ਜਿਹਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਨਾ ਕੀਤੀ ਖਾਸ ਕਰਕੇ, ਉਹ ਕਾਮਯਾਬ ਨਹੀਂ ਹੋ ਸਕਦੀ, ਕਿਉਂਕਿ ਦੋ ਅਜਿਹੇ ਹਿੰਦੁਸਤਾਨ ਦੇ ਵਿੱਚ ਸੂਬੇ ਨੇ, ਇੱਕ ਜੰਮੂ ਕਸ਼ਮੀਰ ਜਿਹੜਾ ਸੈਂਟਰ ਸਰਕਾਰ ਨੇ ਤੋੜਤਾ, ਔਰ ਇੱਕ ਪੰਜਾਬ ਜਿੱਥੇ ਉੱਥੇ ਮੁਸਲਮਾਨ ਭਾਈਚਾਰਾ ਵੱਸਦਾ ਸੀ, ਇੱਥੇ ਸਿੱਖ ਭਾਈਚਾਰਾ ਵੱਸਦਾ ਸੀ। ਠੀਕ ਹੈ, ਉੱਥੇ ਵੀ ਉਹਨਾਂ ਲੋਕਾਂ ਨੇ ਰਾਜ ਕੀਤਾ ਜਿਨ੍ਹਾਂ ਕਸ਼ਮੀਰ, ਕਸ਼ਮੀਰੀ ਤੇ ਕਸ਼ਮੀਰੀਅਤ ਦੀ ਗੱਲ ਕੀਤੀ। ਪੰਜਾਬ 'ਚ ਵੀ ਉਹੀ ਰਾਜ ਕਰ ਸਕਦੇ ਜਿਹੜਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਨਗੇ। ਹੁਣ ਇਹ ਜਿਹੜੇ ਲੋਕ ਜਿਹੜੀਆਂ ਖਬਰਾਂ ਛਾਪ ਰਹੀਆਂ ਨੇ, ਇਹਨਾਂ ਦਾ ਕਿਰਦਾਰ ਕੀ ਆ, ਇਖਲਾਕ ਕੀ ਆ, ਤੇ ਇਹਨਾਂ ਤੇ ਵਿਸ਼ਵਾਸ ਕਿੰਨਾ ਹੋਏਗਾ ਲੋਕਾਂ ਨੂੰ, ਉਹ ਨਿਰਭਰ ਕਰਦਾ ਹੈਗਾ।
ਸਰ, ਮੈਂ ਇਹੀ ਗੱਲ ਕਰਨਾ ਚਾਹੁੰਦਾ ਸੀ, shiromani akali dal ਦੀ ਤੁਸੀਂ ਨੇ ਗੱਲ ਕੀਤੀ, ਅਸੀਂ ਨੇ ਜਿੰਨਾ ਕੁ ਪੜ੍ਹਿਆ ਹੈਗਾ, ਕਹਿੰਦੇ ਨੇ ਕਿ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਨਾਲ shiromani akali dal ਹੋਂਦ ਦੇ ਵਿੱਚ ਆਇਆ ਸੀ, ਸਾਡੇ ਬਜ਼ੁਰਗਾਂ ਦਾ ਲੰਮਾ ਸੰਘਰਸ਼ ਆ। shiromani akali dal ਵਿਸ਼ਵਾਸ ਪਾਤਰ ਪਾਰਟੀ ਸੀ, ਪੰਥ ਦੀ ਨੁਮਾਇੰਦਗੀ ਕਰਨ ਵਾਲੀ ਇੱਕ ਜਮਾਤ ਸੀ। ਉਸ ਦਾ ਖਤਮ ਹੋਣਾ ਕਿਤੇ ਨਾ ਕਿਤੇ ਪੰਜਾਬ ਦੇ ਲਈ ਸਹੀ ਹੈਗਾ? ਕਿਉਂਕਿ shiromani akali dal ਆ ਜੀ ਖੇਤਰੀ ਪਾਰਟੀ, ਸਭ ਤੋਂ ਪੁਰਾਣੀ ਪਾਰਟੀ ਸੀ।
ਕਿਉਂਕਿ ਜੇ shiromani akali dal ਦਾ ਡਾਊਨਫਾਲ ਆ, ਇਸੇ ਕਰਕੇ ਨਵੀਂ ਸਿਆਸੀ ਧਿਰ ਦੀਆਂ ਗੱਲਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਦੇਖੋ, ਇੱਕ ਮੈਨੂੰ ਲੱਗਦਾ ਕਿ ਇੱਕ ਬੜਾ ਡਿਬੇਟੇਬਲ ਵਿਸ਼ਾ ਕੀ ਅਸੀਂ shiromani akali dal ਨੂੰ ਖੇਤਰੀ ਪਾਰਟੀ ਮੰਨੀਏ ਜਾਂ ਖੇਤਰੀ ਪਾਰਟੀ ਤੋਂ ਉੱਪਰ ਮੰਨੀਏ, ਕਿਉਂਕਿ ਇੱਕ ਸਿੱਖ ਕੌਮ ਦੀ ਜਮਾਤ ਸੀ ਇੱਕ, ਹਨਾ, ਜਿੱਦਾਂ ਬੀਜੇਪੀ ਔਰ ਕਾਂਗਰਸ ਹਿੰਦੂ ਜਮਾਤ ਦੀ ਨੁਮਾਇੰਦਗੀ ਕਰਦੀ ਰਹੀ ਹੈਗੀ ਹੈ, ਅੱਜ ਵੀ ਕਰ ਰਹੀ ਹੈ, ਪਹਿਲਾਂ ਵੀ ਕਰਦੀ ਸੀ ਔਰ ਕਰਦੀਆਂ ਰਹਿਣਗੀਆਂ।
ਹੂੰ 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 ਹੂੰ
ਤੇ shiromani akali dal ਵੀ ਇੱਕ ਖੇਤਰੀ ਪਾਰਟੀ ਤੋਂ ਉੱਪਰ ਸੀ। ਵੱਖਰੀ ਗੱਲ ਹੈ ਕਿ ਇਹਨਾਂ ਨੇ ਰੋਲ ਨਹੀਂ ਨਿਭਾਇਆ। ਅਗਰ ਖੇਤਰੀ ਪਾਰਟੀ ਹੁੰਦੀ ਨਾ, ਤੇ ਖੇਤਰੀ ਪਾਰਟੀ ਦੇ ਵਾਸਤੇ ਨਾ ਇੱਕ ਬਹੁਤ ਵੱਡੀ ਗੁੰਜਾਇਸ਼ ਰਹਿੰਦੀ ਹੈ ਸੰਸਾਰ ਦੀ, ਕਿ ਯਾਰ ਬਾਰਗੇਨਿੰਗ ਵਾਲੀ ਪੋਜੀਸ਼ਨ ਬੜੀ ਰਹਿੰਦੀ ਹੈ।
ਹਾਂ
ਆਪਾਂ ਛੋਟਾ ਜਿਹੀ ਦੁਕਾਨ, ਕੱਪੜੇ ਵਾਲੀ ਦੁਕਾਨ ਤੇ ਜਾਂ ਕਿਸੇ ਵੀ ਦੁਕਾਨ ਤੇ ਆਪਾਂ ਬਾਰਗੇਨਿੰਗ ਕਰਦੇ ਨੇ, ਬਾਰਗੇਨਿੰਗ 'ਚ ਆਪਾਂ ਨੂੰ ਫਾਇਦਾ ਹੁੰਦਾ ਨਾ, ਚਾਹੇ 10 ਰੁਪਈਏ ਦਾ ਹੋਵੇ ਨਾ।
ਹੂੰ ਜੀ ਹੂੰ
ਤੇ ਜਿਹੜੀ ਸਟੇਟ ਦੀ ਪਾਰਟੀ ਹੁੰਦੀ ਨਾ, ਉਹ ਬਾਰਗੇਨਿੰਗ ਬੜੀ ਵਧੀਆ ਕਰ ਸਕਦੀ ਆ। ਹੁਣ ਤੁਸੀਂ 1977 ਤੋਂ ਲੈ ਕੇ ਹੁਣ ਤੱਕ ਦੇਖੋ ਕਿ ਨਿਤੀਸ਼ ਕੁਮਾਰ ਨੇ ਆਪਣੇ ਸਟੇਟ ਵਾਸਤੇ ਉਹਨੇ ਬਾਰਗੇਨਿੰਗ ਕੀਤੀ ਹੈਗੀ ਆ, ਕਦੀ ਉਹ ਸੱਤਾ ਤੋਂ ਬਾਹਰ ਨਹੀਂ ਰਿਹਾ ਹੈਗਾ।
ਹੂੰ ਹੂੰ ਹੂੰ
shiromani akali dal ਬਾਰਗੇਨਿੰਗ ਕਰ ਸਕਦੀ ਸੀ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਇਹਨਾਂ, ਕਿਉਂਕਿ ਇਸ ਟਾਈਮ ਪੰਜਾਬ ਵਿੱਚ ਉਹ ਪਾਰਟੀ ਚਾਹੀਦੀ ਆ ਜਿਹੜੀ ਉਹਨੂੰ ਨਾ ਤੇ ਬੀਜੇਪੀ ਤੋਂ ਕੋਈ ਅਛੂਤ ਹੋਵੇ ਤੇ ਨਾ ਕਾਂਗਰਸ ਤੋਂ ਹੋਵੇ। shiromani akali dal ਦੀ ਕੀ ਮਜਬੂਰੀ ਸੀ ਤੇ ਉਹ ਤੋਂ ਤੇ ਕਰ ਨਹੀਂ ਸਕਦੀ ਸੀ ਕਾਂਗਰਸ ਪਾਰਟੀ, ਕਿਉਂਕਿ ਇਹ ਕਾਂਗਰਸ ਪਾਰਟੀ ਨੂੰ ਕਹਿ ਦਿੱਤਾ ਕਿ ਸਿੱਖਾਂ ਦੀ ਦੁਸ਼ਮਣ ਜਮਾਤ ਆ ਵੀ।
84 ਨੂੰ ਲੈ ਕੇ ਟਾਰਗੇਟ ਲਗਾਤਾਰ।
ਨਹੀਂ, 84 ਨੂੰ ਛੱਡੋ, ਜਦੋਂ ਦਾ ਪੰਜਾਬ ਦੇ ਨਾਲ ਕਾਣੀ ਵੰਡ ਹੋਈ ਆ, ਜੇ ਭਾਸ਼ਾ ਦੇ ਆਧਾਰ ਤੇ ਸਾਰੇ ਸੂਬੇ ਬਣ ਗਏ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਬਣਾਇਆ ਨਹੀਂ, ਸਾਨੂੰ ਦਿੱਤਾ ਨਹੀਂ ਕੁਛ, ਠੀਕ ਹੈ।
ਹੂੰ
ਉਸ ਤੋਂ ਬਾਅਦ ਪੰਡਤ ਨਹਿਰੂ ਆ ਗਿਆ, ਫਿਰ ਇੰਦਰਾ ਗਾਂਧੀ ਆ ਗਈ, ਫਿਰ ਰਾਜੀਵ ਗਾਂਧੀ, ਫਿਰ 400 ਸਾਲ ਅਪ ਟੂ ਮੋਦੀ ਸਾਹਿਬ, ਪੰਜਾਬ ਨੂੰ ਮਿਲਿਆ ਵੀ ਕੀ ਨਾ।
ਜੀ ਹੂੰ
ਤੇ ਇਸ ਕਰਕੇ ਅਗਰ ਕੋਈ ਪੰਜਾਬ ਦੀ ਆਪਣੀ ਪਾਰਟੀ ਹੁੰਦੀ ਤੇ ਉਹ ਬਾਰਗੇਨਿੰਗ ਬੜੀ ਵਧੀਆ ਕਰ ਸੀ। ਬਾਰਗੇਨਿੰਗ ਦੇ ਵਿੱਚ ਸਾਡੇ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਸੀ। ਹੁਣ 1996 ਚ ਉਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ, ਕਿਉਂਕਿ ਉਹਨਾਂ ਦੀ ਆਪਣੀ ਇੱਕ ਵੱਡੀ ਸੋਚ ਸੀ ਕਿ ਉਹਨਾਂ ਨੇ ਇੱਕ ਪੰਜਾਬੀ ਪਾਰਟੀ ਬਣਾ ਲਈ, ਪਰ ਉਹਦੇ ਨਾਲ ਮਿਲਿਆ ਕੀ ਹੈਗਾ ਨਾ, ਉਲਟਾ ਉਹਨਾਂ ਦਾ ਨੁਕਸਾਨ ਕਿ ਬੀਜੇਪੀ ਉਹਨਾਂ ਦੀ ਜੜ੍ਹਾਂ 'ਚ ਬੈਠ ਗਈ, ਠੀਕ ਹੈ।
ਹੂੰ
ਕੀ ਕੀਤਾ ਹੈਗਾ ਬੀਜੇਪੀ ਨੇ? ਉਲਟਾ ਇਹਨਾਂ ਅਕਾਲੀਆਂ ਨੂੰ ਬਦਨਾਮ ਕਰ ਦਿੱਤਾ।
ਪੰਜਾਬ ਦੇ ਹੱਕਾਂ ਦੇ ਨਾਲੋਂ ਕਹਿ ਸਕਦੇ ਹਾਂ ਕਿ ਆਪਣੇ ਸੱਤਾ ਦੇ ਲਾਲਚ ਨੂੰ ਜਾਂ ਸੱਤਾ ਦੀ ਲਾਲਸਾ ਨੂੰ ਜਿਹੜਾ ਮੁੱਖ ਤੌਰ ਤੇ ਰੱਖਿਆ ਗਿਆ, ਇਸੇ ਕਰਕੇ ਜਿਹੜਾ ਤੁਸੀਂ ਵੀ ਗੱਲ ਕੀਤੀ ਹੈ ਕਿ ਪੰਜਾਬ ਨੂੰ ਮਿਲਿਆ ਕੁਛ ਨਹੀਂ, ਪੰਜਾਬ ਦੇ ਨਾਲ ਹਮੇਸ਼ਾ ਧਰੋਹ ਕਮਾਇਆ ਗਿਆ, ਧੋਖੇ ਹੋਏ।
ਪੰਜਾਬ ਨੂੰ ਮਿਲਿਆ ਨਹੀਂ ਤੇ ਪੰਜਾਬ ਨੂੰ ਲੈਣ ਵਾਲੇ ਵੀ ਨਹੀਂ ਪੈਦਾ ਹੋਏ ਪੰਜਾਬ ਦੇ ਵਿੱਚ, ਕਿਉਂਕਿ ਅਕਾਲੀ ਤੇ ਕਾਂਗਰਸ ਨੇ ਤੇ ਸਾਨੂੰ ਕੁਝ ਦੇਣਾ ਨਹੀਂ ਸੀ, ਬੀਜੇਪੀ ਨੇ ਕੋਈ, ਦੋਨੇ ਨੈਸ਼ਨਲ ਪਾਰਟੀਆਂ, ਆਮ ਆਦਮੀ ਪਾਰਟੀ ਵੀ ਨੈਸ਼ਨਲ ਪਾਰਟੀ ਬਣ ਗਈ। ਉੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਅਸੀਂ ਤੁਬਕਾ ਵੀ ਨਹੀਂ ਦੇਣਾ ਹੈਗਾ। ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਨਹੀਂ, ਇਹ ਮੈਟਰ ਸਬ ਜੂਡਿਸ ਹੈ, ਕਿ ਅਦਾਲਤ ਦੇ ਵਿਚਾਰ ਦੀ ਮੈਂ ਕੋਈ ਟਿੱਪਣੀ ਨਹੀਂ ਕਰਾਂਗੇ।
ਹੂੰ
ਉਹ ਅਗਰ ਖੇਤਰੀ ਪਾਰਟੀ ਦਾ ਮਤਲਬ ਹੈ ਕਿ ਜੇ ਤੁਸੀਂ ਆਪਣੇ ਸੂਬੇ ਦੇ ਵਿੱਚ ਹੀ ਰਹਿ ਕੇ ਹਿੱਤਾਂ ਦੀ ਰਾਖੀ ਕਰਦੇ ਹੋ ਆਪਣੇ ਸਟੇਟ ਦੀ, ਹੈ ਕਿ ਸਾਡੇ ਵੱਲੋਂ ਭਾਵੇਂ ਹਰਿਆਣੇ ਦੇ ਵਿੱਚ ਕੋਈ ਇਲੈਕਸ਼ਨ ਲੜੇ ਜਾਂ ਨਾ ਲੜੇ, ਦਿੱਲੀ ਦੇ ਵਿੱਚ ਕੋਈ ਇਲੈਕਸ਼ਨ ਨਾ ਲੜੇ ਹੈਗੇ। ਹੁਣ ਆਮ ਆਦਮੀ ਪਾਰਟੀ ਇੱਕ ਨੈਸ਼ਨਲ ਪਾਰਟੀ ਬਣ ਗਈ, ਇਹ ਵੀ ਖੇਤਰੀ ਪਾਰਟੀ ਨੇ, ਕਿਉਂਕਿ ਉਹਨਾਂ ਦੇ ਗੋਵਾ ਐਮਐਲਏ, ਗੁਜਰਾਤ ਐਮਐਲਏ, ਦਿੱਲੀ ਸਰਕਾਰ, ਪੰਜਾਬ ਸਰਕਾਰ, ਹਰਿਆਣੇ 'ਚ ਵੀ ਲੜ ਰਹੇ ਹੈਗੇ ਨੇ। ਹੁਣ ਇਸੇ ਕਰਕੇ ਜਦ ਤੱਕ ਖੇਤਰੀ ਪਾਰਟੀ ਨਹੀਂ ਬਣਦੀ ਪੰਜਾਬ ਦੀ, ਸਾਡੀ ਆਪਣੀ ਪਾਰਟੀ ਜਿੱਥੇ ਸਮੁੱਚੇ 3 ਕਰੋੜ ਪੰਜਾਬੀਆਂ ਨੂੰ ਭਰੋਸਾ ਹੋਵੇ, ਉਹਦੇ 'ਚ ਸਾਡਾ ਕਿਉਂ ਨਹੀਂ ਹਿੰਦੂ ਭਾਈਚਾਰਾ ਹੋਵੇ, ਸਾਡਾ ਕਿਉਂ ਨਾ ਈਸਾਈ ਭਾਈਚਾਰੇ ਦੀ ਨੁਮਾਇੰਦਗੀ ਹੋਵੇ, ਸਾਡਾ ਕਿਉਂ ਨਾ ਮੁਸਲਮਾਨ ਭਾਈਚਾਰਾ ਹੋਵੇ, ਸਾਰੀਆਂ ਬਰਾਦਰੀਆਂ ਨਹੀਂ ਹੋਣਗੇ।
ਪੰਜਾਬ ਦੇ ਵਿੱਚ ਕਿ ਬੀਜੇਪੀ ਹਿੰਦੂਆਂ ਦੀ ਪਾਰਟੀ ਗਿਣੀ ਜਾਂਦੀ, ਹੁਣ ਤੇ ਸ਼ੁਕਰ ਹੈ ਕਿ ਉਹਨਾਂ ਨੇ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਆਪਣੇ 'ਚ ਸ਼ਾਮਲ ਕਰ ਲਏ। ਠੀਕ ਹੈ ਜੀ। ਜੇ ਬਹੁਜਨ ਸਮਾਜ ਪਾਰਟੀ ਕਹੀਏ ਤੇ ਇੱਕ ਕਹਿ ਸਕਦੇ ਉਹਦੇ 'ਚ ਡੋਮੀਨੇਟ ਕਰਦਾ। ਐਸਸੀ ਭਾਈਚਾਰੇ 'ਚ ਵੀ ਡੋਮੀਨੇਟ ਕੌਣ ਕਰ ਰਿਹਾ? ਰਵਿਦਾਸੀਆ ਭਾਈਚਾਰਾ। shiromani akali dal ਵੀ ਇੱਕ ਜੱਟਾਂ ਦੀ ਪਾਰਟੀ ਬਣ ਕੇ ਰਹਿ ਗਈ ਸੀ, ਸਿੱਖਾਂ ਦੀ ਪਾਰਟੀ ਬਣ ਕੇ ਰਹਿ ਗਈ ਸੀ ਨਾ। ਤੇ ਇਸ ਕਰਕੇ ਇਹ ਜਿਹੜੀ ਸਥਿਤੀ, ਜਦ ਤੱਕ ਪੰਜਾਬ ਦੀ ਆਪਣੀ, ਜਦੋਂ ਤੱਕ ਸਮੁੱਚਾ ਪੰਜਾਬੀ ਕਹੇ ਕਿ ਹਾਂ ਇਸ ਪਾਰਟੀ ਮੇਰੀ ਆ, ਮੈਂ ਪਾਰਟੀ ਵਾਸਤੇ ਹੀ ਜੀਣਾ ਮਰਨਾ ਹੈਗਾ, ਫਿਰ ਪੰਜਾਬ ਦੇ ਜਿਹੜੇ ਮਸਲੇ ਹੱਲ ਹੋਣੇ। ਸਾਡੇ ਮਸਲੇ ਇਹ ਤਾਂ ਨਹੀਂ ਹੈ ਕਿ ਕੋਈ ਵੱਡੀ ਸਾਡੇ ਤੇ ਕਿ ਪੰਜਾਬ ਨਾਲ ਜਿਹੜੇ ਧਰੋਹ ਕਮਾਏ ਸਾਡੀ ਉਹ ਭਰਪਾਈ ਹੋਵੇ, ਸਾਡੇ ਜੇ ਬਾਕੀ ਸੂਬਿਆਂ ਨੂੰ ਫੰਡ ਮਿਲਦੇ ਸਾਨੂੰ ਕਿਉਂ ਨਹੀਂ ਮਿਲਦੇ ਹੈਗੇ। ਇਹ ਅਜਿਹੇ ਸਥਿਤੀ ਦੇ ਵਿੱਚ ਜੇ ਨਵੀਆਂ ਕੋਸ਼ਿਸ਼ਾਂ ਹੋ ਰਹੀਆਂ, ਕਿਉਂਕਿ ਜਿਵੇਂ ਮੈਨੂੰ ਇਹ ਲੱਗਦਾ ਕਿ ਜਿਹੜੀਆਂ ਦੋ ਸੀਟਾਂ ਨੂੰ ਲੈ ਕੇ ਪੰਜਾਬ ਦੇ ਲੋਕ ਜਿਹੜਾ 3-4% ਦੇਖ ਰਹੇ ਨੇ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਅਗਵਾਈ 'ਚ ਇੱਕ ਪਾਰਟੀ ਬਣ ਜੂ, ਜਾਂ ਸਰਬਜੀਤ ਸਿੰਘ ਖਾਲਸਾ ਦੀ ਅਗਵਾਈ 'ਚ, ਜਾਂ ਜਸਬੀਰ ਸਿੰਘ ਰੋਡੇ ਹੋਣਾਂ ਦੀ ਅਗਵਾਈ 'ਚ ਬਣ ਜੂਗਾ। ਨਹੀਂ, ਜਿਵੇਂ 2022 ਦੇ ਵਿੱਚ ਲੋਕਾਂ ਨੇ ਗੁੱਸਾ ਕੱਢਿਆ ਨਾ akali dal ਤੇ, ਕਾਂਗਰਸ ਤੇ ਤੇ ਬੀਜੇਪੀ ਤੇ, ਆਮ ਆਦਮੀ ਪਾਰਟੀ ਨੂੰ ਜਿਤਾ ਕੇ, ਉਸੇ ਤਰ੍ਹਾਂ ਖਡੂਰ ਸਾਹਿਬ ਦੇ ਲੋਕਾਂ ਨਾਲ ਗੱਲ ਕਰ ਲਓ, ਉਹਨਾਂ ਨੇ ਅੰਮ੍ਰਿਤਪਾਲ ਨਹੀਂ ਜਿਤਾਇਆ, ਉਹਨਾਂ ਨੇ ਜਿਤਾਇਆ ਵਾ ਇਹਨੂੰ ਭਗਵੰਤ ਮਾਨ ਨੂੰ ਤੇ ਮੋਦੀ ਨੂੰ ਹਰਾਇਆ ਗਾ। ਅੰਮ੍ਰਿਤਪਾਲ ਨੂੰ ਨਹੀਂ ਜਿਤਾਇਆ, ਉਹਨਾਂ ਨੇ ਮੋਦੀ ਨੂੰ ਤੇ ਭਗਵੰਤ ਮਾਨ ਨੂੰ ਹਰਾਇਆ। ਕਿਉਂ ਹਰਾਇਆ ਹੈਗਾ? ਕਿ ਤੁਸੀਂ ਇੱਕ ਵਾਰ ਐਨਐਸਏ ਲਾਤਾ, ਐਡਾ ਵੱਡਾ ਜੁਰਮ ਨਹੀਂ ਤੇ ਐਨਐਸਏ ਲਾਤਾ, ਫਿਰ ਐਨਐਸਏ ਐਕਸਟੈਂਡ ਕਰਤਾ ਹੈਗਾ। ਉਹ ਤੇ ਕਹਿ ਸਕਦੇ ਕਿ ਸੂਬਾ ਸਰਕਾਰ ਤੇ ਸੈਂਟਰ ਸਰਕਾਰ ਦੀ ਧੌਣ ਚੋਂ ਕਿੱਲਾ ਕੱਢਿਆ। ਦੂਜੀ ਗੱਲ ਹੈ ਕਿ ਉਹ ਲੋਕਾਂ ਨੇ ਕਿਹਾ ਸੀ ਇਹਨੂੰ ਬਾਹਰ ਕੱਢਣਾ, ਧੱਕਾ ਹੋਇਆ। ਦੂਜੀ ਗੱਲ ਸਰਬਜੀਤ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਜਦੋਂ ਉਹ ਲਹਿਰ ਜਿਹੀ ਚੱਲ ਗਈ ਯਾਰ, ਇਹਦੀ ਇੱਕ, ਕਿਉਂਕਿ ਪੰਜਾਬ ਦੇ ਵਿੱਚ ਇੱਕ ਤੇ ਚਾਹੇ ਤੁਹਾਡੀਆਂ ਕੁਰਬਾਨੀਆਂ ਨੇ, ਕਿਸੇ ਵੀ ਉਹਦਾ ਕੁਰਬਾਨੀ ਦਾ ਰੋਲ ਸੀ ਨਾ, ਉਹ ਕਹਿੰਦੇ ਕਿ ਇਹਨੂੰ ਵੀ ਦਿੱਤੀ ਜਾਵੇ, ਠੀਕ ਹੈ। ਹਾਲਾਂਕਿ ਪੰਜਾਬ ਦੇ ਵਿੱਚ ਇਹਦੇ ਸਰਬਜੀਤ ਸਿੰਘ ਖਾਲਸਾ ਦੇ ਬਾਪੂ ਨੂੰ ਉਸ ਸਮੇਂ ਬਾਪੂ ਸੁੱਚਾ ਸਿੰਘ ਔਰ ਮਾਤਾ ਬਿਮਲ ਕੌਰ ਖਾਲਸਾ ਨੂੰ ਲੋਕਾਂ ਨੇ 89 ਦੇ ਵਿੱਚ ਬਿਮਲ ਕੌਰ ਖਾਲਸਾ ਨੂੰ ਰੋਪੜ ਤੋਂ, ਉਹਨਾਂ ਨੂੰ ਬਠਿੰਡੇ ਤੋਂ ਐਮਪੀ ਬਣਾਤਾ ਹੈ, ਹਨਾ। ਫਿਰ ਵੀ ਲੋਕੀ ਕਹਿੰਦੇ ਚਲੋ ਇਹਨੇ ਪਿਛਲੀ ਵਾਰ ਇਲੈਕਸ਼ਨ ਲਈ ਇੱਕ ਵਾਰ ਇਹਦਾ ਵੀ ਕਰਜ਼ ਉਤਾਰ ਦਿਓ। ਗੱਲ ਕਰਜ਼ ਦੀ ਹੋਈ ਸੀ, ਸਰਬਜੀਤ ਦਾ ਲੋਕ ਫਰੀਦਕੋਟ ਦੇ ਲੋਕਾਂ ਨੇ ਕਰਜ਼ ਉਤਾਰਿਆ।
ਲੀਡਰ ਨਹੀਂ ਹੈਗੇ ਸਰਬਜੀਤ ਸਿੰਘ, ਕਹਿ ਸਕਦੇ ਹਾਂ ਕਿ ਲੋਕਾਂ ਨੇ ਭਾਈ ਬੇਅੰਤ ਸਿੰਘ ਦੀ ਵੱਡੀ ਕੁਰਬਾਨੀ ਨੂੰ ਦੇਖਦੇ ਹੋਏ ਸਰਬਜੀਤ ਸਿੰਘ ਉਹਨਾਂ ਨੂੰ ਵੋਟ ਪਾਈ, ਪਰ ਐਜ਼ ਅ ਲੀਡਰ ਸਰਬਜੀਤ ਸਿੰਘ ਨੂੰ ਹਲੇ ਤੱਕ ਪ੍ਰਵਾਨ ਨਹੀਂ ਕੀਤਾ ਜਾ ਸਕਦਾ।
ਇੱਕ ਵਾਰ ਐਮਪੀ ਬਣਨ ਦੇ ਨਾਲ ਲੀਡਰ ਨਹੀਂ ਬਣਿਆ ਜਾਂਦਾ ਹੈਗਾ। ਉਹਦੀ ਹੁਣ ਸ਼ੁਰੂਆਤ ਹੋਈ ਹੈ ਸਰਬਜੀਤ ਖਾਲਸਾ ਦੀ, ਇਹ ਐਮਪੀ ਬਣ ਗਿਆ, ਐਮਪੀ ਤੇ 92 ਐਮਐਲਏ ਵੀ ਬਣ ਗਏ, ਇਹਨਾਂ ਚੋਂ ਕਿਹੜਾ ਲੀਡਰ ਬਣ ਗਿਆ ਹੈਗਾ? ਮੰਨ ਲਓ ਆਪਾਂ ਇੱਕ ਮੁੱਖ ਮੰਤਰੀ ਭਗਵੰਤ ਮਾਨ ਕਿਉਂਕਿ ਸੰਵਿਧਾਨਕ ਅਹੁਦੇ ਤੇ ਬੈਠੇ ਨੇ, ਮਿਨਿਸਟਰ ਬਣ ਗਏ ਹੈਗੇ ਕਿਉਂਕਿ ਬੰਨੇ ਹੈਗੇ ਨੇ, ਬਾਕੀ ਐਮਐਲਏ ਤੁਹਾਨੂੰ ਲੱਗਦਾ ਕੋਈ ਲੀਡਰ ਬਣ ਗਿਆ?
ਬਿਲਕੁਲ।
ਲੀਡਰ ਦੀ ਜਿਹੜੀ ਲੀਡਰਸ਼ਿਪ ਹੁੰਦੀ ਨਾ, ਉਹ ਬਹੁਤ ਵੱਡੀ ਹੁੰਦੀ ਆ। ਇੱਕ ਇਲੈਕਸ਼ਨ ਜਿੱਤਣ ਦੇ ਨਾਲ ਤੁਸੀਂ ਲੀਡਰ ਨਹੀਂ ਬਣ ਸਕਦੇ। ਇੱਕ ਵਾਰ ਐਮਐਲਏ ਬਣ ਕੇ ਤੁਸੀਂ ਲੀਡਰ ਨਹੀਂ ਬਣ ਸਕਦੇ, ਇੱਕ ਵਾਰ ਐਮਪੀ ਬਣ ਕੇ ਤੁਸੀਂ ਲੀਡਰ ਨਹੀਂ ਬਣ, ਇੱਕ ਵਾਰ ਮੁੱਖ ਮੰਤਰੀ ਬਣ ਕੇ ਵੀ ਤੁਸੀਂ ਲੀਡਰ ਨਹੀਂ ਬਣ ਸਕਦੇ ਨਾ। ਲੀਡਰਸ਼ਿਪ, ਲੀਡਰ ਦੀਆਂ ਕੁਆਲਟੀਆਂ ਬਹੁਤ ਹੁੰਦੀਆਂ। ਅਜਿਹੀ ਸਥਿਤੀ ਦੇ ਵਿੱਚ ਹਜੇ ਸਰਬਜੀਤ ਸਿੰਘ ਖਾਲਸਾ ਨੂੰ ਲੋਕਾਂ ਨੇ ਹਲੇ ਤੋਲਣਾ ਵਾ ਕਿ ਪੰਜਾਬ ਦੇ ਮੁੱਦਿਆਂ ਤੇ ਕੀ ਸਿਰਫ ਪੰਜਾਬ ਪੰਥਕ ਮੁੱਦਾ ਹੀ ਚੱਲੂਗਾ ਜਾਂ ਬਾਕੀ ਭਾਈਚਾਰਾ ਨਾਲ ਲੈ ਕੇ ਚੱਲੂਗਾ।
ਹੂੰ
ਔਰ ਜਿਹੜੇ ਹੋਰ ਲੋਕ ਕੋਸ਼ਿਸ਼ਾਂ ਕਰ ਰਹੇ ਨਾ, ਉਹਨਾਂ ਨੇ ਲੋਕਾਂ ਨੇ ਉਹਦਾ ਕਿਰਦਾਰ ਵੀ ਦੇਖਣਾ ਹੈਗਾ।
ਹੂੰ
ਕਿਰਦਾਰ ਕੀ ਆ? ਪਾਰਟੀ ਕਿਰਦਾਰ ਦੇ ਨਾਲ ਚੱਲਦੀ, ਇਖਲਾਕ ਦੇ ਨਾਲ ਚੱਲਦੀ, ਜ਼ਮੀਰ ਦੇ ਨਾਲ ਚੱਲਦੀ ਆ। ਐਮਪੀ ਬਣਨ ਦੇ ਨਾਲ ਪਾਰਟੀਆਂ ਨਹੀਂ ਚੱਲਦੀਆਂ ਹੈਗੀਆਂ। ਹਜੇ ਇੱਕ ਤੇ ਹੁੰਦਾ ਨਾ ਲੰਮੇ ਪੈਂਡੇ, ਇੱਕ ਵਿਖੜੇ ਪੈਂਡੇ ਆ, ਇਹਨਾਂ ਦੇ ਵਿਖੜੇ ਪੈਂਡੇ ਹੈਗੇ ਨੇ ਜੀ।
ਸਰ, ਮੈਂ ਇਹੀ ਪੁੱਛਦਾ ਸੀ ਕਿ ਸਰਬਜੀਤ ਸਿੰਘ ਖਾਲਸਾ ਆਪਣੇ ਨਾਮ ਦੇ ਨਾਲ ਖਾਲਸਾ ਲਾਉਂਦੇ ਨੇ, ਉਹੀ ਗੱਲ ਆ ਗਈ ਕਿ ਇਹਨਾਂ ਦੇ ਫਾਦਰ ਸਾਹਿਬ ਦਾ ਕੌਮ ਦੇ ਵਿੱਚ ਇੱਕ ਰਿਸਪੈਕਟਡ ਸਥਾਨ ਹੈਗਾ। ਅੰਮ੍ਰਿਤਪਾਲ ਸਿੰਘ ਦਾ ਦੇਖੀਏ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਦਾ ਸੁਨੇਹਾ ਦਿੰਦੇ ਸੀ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਦਾ ਸੁਨੇਹਾ ਦਿੰਦੇ ਸੀ। ਕਿ ਜਿਹੜੀ ਵੀ ਪਾਰਟੀ ਸਿਆਸੀ ਹੋਂਦ ਦੇ ਵਿੱਚ ਆਏਗੀ, ਕੀ ਉਹ ਪੰਥਕ ਮਾਮਲਿਆਂ ਨੂੰ ਲੈ ਕੇ ਹੀ ਆਏਗੀ? ਕਿਉਂਕਿ ਪੰਜਾਬ ਦੇ ਮੁੱਦੇ ਤਾਂ ਜੀ ਹੋਰ ਵੀ ਬਹੁਤ ਨੇ, ਪਾਣੀਆਂ ਦਾ ਮੁੱਦਾ ਹੈਗਾ, ਪ੍ਰਵਾਸ ਦਾ ਮੁੱਦਾ ਹੈਗਾ, ਹੋਰ ਬਹੁਤ ਮੁੱਦੇ ਨੇ।
ਮੈਂ ਕਹਿੰਦਾ ਕਿ ਇਸ ਟਾਈਮ ਪੰਥਕ ਮੁੱਦਾ ਤੇ ਰਹਿੰਦੇ ਰਹਿੰਦੇ ਹੈਗੇ ਨੇ ਜਿਹੜੇ ਪੰਥ ਆ, ਪੰਥ ਹਿੰਦੂ ਪੰਥ ਆ, ਸਿੱਖ ਪੰਥ ਆ, ਮੁਸਲਮਾਨ ਪੰਥ ਆ। ਪੰਥ ਸਿਰਫ ਸਿੱਖ ਨਹੀਂ ਹੈ ਪੰਥ, ਬਾਕੀ ਧਰਮਾਂ ਦੇ ਵਿੱਚ ਹੀ ਪੰਥ ਹੈਗਾ ਨਾ।
ਬਿਲਕੁਲ।
ਹੁਣ ਸਵਾਲ ਆ ਕਿ ਪੰਜਾਬ ਦੇ ਵਿੱਚ ਪੰਥਕ ਮੁੱਦਿਆਂ ਦੀ ਜਿਹੜੀ ਗੱਲ, ਕਿਹੜੇ ਪੰਥਕ ਮੁੱਦੇ ਨੇ ਪੰਜਾਬ ਦੇ ਵਿੱਚ ਦੱਸੋ?
ਬੇਅਦਬੀਆਂ ਦਾ ਮੁੱਦਾ ਹੈਗਾ, ਗੋਲੀकांਡ ਦੇ ਇਨਸਾਫ ਦੀਆਂ ਗੱਲਾਂ ਲਗਾਤਾਰ।
ਇਹ ਪੰਥ ਇਹ ਇੱਕ ਐਡਮਿਨਿਸਟ੍ਰੇਟਿਵ ਬਹੁਤ ਵੱਡੀ shiromani akali dal ਕੋਲੋਂ ਗਲਤੀ ਹੋਈ, ਜਿਹੜੀ ਇਹਨਾਂ ਨੇ ਮੌਕੇ ਦੇ ਜਿਹੜੇ ਉੱਥੇ ਹਾਜ਼ਰ ਅਫਸਰ ਉਹਨਾਂ ਦੀ ਨਲਾਇਕੀ, ਸਰਕਾਰ ਨੂੰ ਵੋਟਾਂ ਦੇਖਦੀਆਂ ਸੀ ਡੇਰੇ ਵਾਲੀਆਂ, ਉਹ ਇੱਕ ਗਲਤੀ ਹੋਈ।
ਹੂੰ ਹੂੰ
ਉਹ ਪੰਥਕ ਮੁੱਦੇ ਬਣ ਜਾਂਦੇ। ਪੰਥਕ ਮੁੱਦਿਆਂ ਤੋਂ ਬਜਾਏ ਇਸ ਟਾਈਮ ਸਾਡੇ ਪੰਜਾਬ 'ਚ ਵੱਡਾ ਮੁੱਦਾ ਕਿਹੜਾ ਹੋਣਾ ਚਾਹੀਦਾ? ਸਾਡੀ ਇੰਡਸਟਰੀ ਭੱਜ ਗਈ, ਸਾਡੀ ਬੇਰੁਜ਼ਗਾਰੀ, ਸਾਡੇ 'ਚ ਨਸ਼ਾ ਕਿੰਨਾ ਹੈਗਾ, ਸਾਡੀ ਜਵਾਨੀ ਕਿਰਾਏ ਤੇ ਆ, ਸਾਡੀ ਕਿਸਾਨੀ ਤੇ ਖੇਤ ਮਜ਼ਦੂਰ ਹੈਗਾ ਖੁਦਕੁਸ਼ੀਆਂ ਦੇ ਰਾਹ ਤੇ ਚੱਲੇ ਹੋਏ ਨੇ, ਸਾਡਾ ਸ਼ਿਸ਼ਟਾਚਾਰ ਖਤਮ ਹੋ ਗਿਆ, ਸਾਡਾ ਸੱਭਿਆਚਾਰ ਖਤਮ ਹੋ ਗਿਆ, ਸਾਡੇ ਤੇ ਇਹ ਮਸਲੇ ਨੇ। ਸਾਡਾ ਪਾਣੀ ਕਿਸੇ ਨੇ ਕੀਤਾ ਪਾਣੀਆਂ ਦੇ ਮਸਲੇ ਤੇ ਗੱਲ ਕੀਤੀ ਗਿਆ? ਕਿਸਾਨ ਰੋਜ਼ ਹੀ ਧਰਨੇ ਲਾਉਂਦੇ ਨੇ, ਲਾਉਣ ਟੋਲ ਟੈਕਸ ਲਾਉਣ, ਕਿਸੇ ਨੇ ਕਿਸਾਨਾਂ ਨੇ ਕੀਤੀ ਕਿ ਪਾਣੀ ਬਚਾ ਲਓ?
ਹੂੰ
ਕਿਸੇ ਮੁਲਾਜ਼ਮ ਜਥੇਬੰਦੀਆਂ ਨੇ ਕਿਹਾ ਪਾਣੀ ਬਚਾ ਲਓ? ਕਿਸੇ ਪੋਲੀਟੀਕਲ ਪਾਰਟੀ ਨੇ ਕਿਹਾ ਪਾਣੀ ਬਚਾ ਲਓ? ਕਿਸੇ ਸਰਕਾਰ ਨੇ ਕਿਹਾ ਪਾਣੀ ਬਚਾ ਲਓ?
ਹੂੰ
ਸਾਡੇ ਮਸਲੇ ਤੇ ਇਹ ਰਹਿ ਗਏ ਨਾ ਸਾਰੇ ਸਾਡੇ ਹੈਗੇ।
ਹੂੰ
ਸਾਡਾ ਕਿਸੇ ਨੇ ਕਿਹਾ ਹੈਗਾ ਕਿ ਬਾਰਡਰ ਖੁੱਲੇ?
ਹੂੰ
ਘੱਟੋ ਘੱਟ ਅਗਰ ਸੈਂਟਰਲ ਰਾਹ ਖੁੱਲ ਜਾਂਦਾ, ਸੈਂਟਰਲ ਏਸ਼ੀਆ ਤੋਂ 1000 ਤੋਂ ਵੱਧ ਆਈਟਮ ਆਉਂਦੀ ਹੈਗੀ ਆ, ਉਹਦੇ ਨਾਲ ਪੰਜਾਬ ਦਾ ਬਦਲ ਸਕਦੀ, ਤਸਵੀਰ ਬਦਲ ਸਕਦੀ ਹੈਗੀ। ਕੋਈ ਹਾਮੀ ਭਰ ਕੇ ਗਿਆ?
ਹੂੰ
ਤੁਸੀਂ ਦੇਖੋ, ਹੈਰਾਨੀ ਵਾਲੀ ਗੱਲ ਆ ਕਿ ਬੰਬੇ ਔਰ ਕਰਾਚੀ ਦਾ ਵਪਾਰ ਹੋ ਰਿਹਾ, ਗੁਜਰਾਤ ਔਰ ਕਰਾਚੀ ਦਾ ਵਪਾਰ ਹੋ ਰਿਹਾ।
ਹੋ ਰਿਹਾ,
ਪੰਜਾਬ ਆ ਕਿਉਂਕਿ ਸਾਨੂੰ ਅੰਮ੍ਰਿਤਸਰ ਤੋਂ, ਵਾਹਗੇ ਤੋਂ 40 ਕਿਲੋਮੀਟਰ ਲਾਹੌਰ ਆ, ਉਹ ਨਹੀਂ ਖੁੱਲ ਸਕਦਾ ਹੈਗਾ, ਹਾਂ ਖਤਰਾ ਵਾ।
ਖਤਰਾ ਪੈ ਜਾਂਦਾ ਜੀ ਕਹਿੰਦੇ।
ਤੁਸੀਂ ਦੇਖੋ ਹਰ ਦੁਨੀਆ ਦੀ ਆਪਸ ਦੇ ਵਿੱਚ ਅਣਬਣ, ਸ਼ਰੀਕਾ, ਵੱਡਾ ਸ਼ਰੀਕਾ।
ਜੀ ਬਿਲਕੁਲ।
ਸਾਡਾ ਵੀ ਪਾਕਿਸਤਾਨ ਦੇ ਨਾਲ ਕਾਹਦਾ ਸ਼ਰੀਕਾ ਹੈਗਾ? ਵਪਾਰ ਚੱਲਦੇ ਰਹਿੰਦੇ, ਠੀਕ ਹੈ। ਇਹ ਪੋਲੀਟੀਕਲ ਮਸਲੇ ਨੇ, ਹਰ ਇੱਕ ਕੰਟਰੀ ਦੂਜੇ ਕੰਟਰੀ ਦੇ ਵਿੱਚ ਪੈਨੀਟ੍ਰੇਸ਼ਨ ਕਰਦਾ ਹੈਗਾ। ਮਾੜੀ ਗੱਲ ਆ, ਹੋਣਾ ਨਹੀਂ ਚਾਹੀਦਾ। ਪਾਕਿਸਤਾਨ ਕੋਈ ਗਵਾਂਢੀ ਆ, ਸਿਆਣੇ ਕਹਿੰਦੇ ਹੁੰਦੇ ਨਾ ਆਪਣੇ ਬਜ਼ੁਰਗ ਕਹਿੰਦੇ ਕਿ ਰਿਸ਼ਤੇਦਾਰਾਂ ਦੇ ਨਾਲ ਭਾਵੇਂ ਵਿਗਾੜ ਲਓ, ਗਵਾਂਢੀਆਂ ਨਾਲ ਨਹੀਂ ਵਿਗਾੜਨੀ।
ਗਵਾਂਢੀ ਦੇ ਨਾਲ, ਬਿਲਕੁਲ।
ਇੱਥੇ ਗਵਾਂਢੀਆਂ ਨੇ ਦੋਨਾਂ ਨੇ, ਪਾਕਿਸਤਾਨ ਨੇ ਵੀ ਇੰਡੀਆ ਨਾਲ ਵਿਗਾੜੀ ਹੋਈ ਹੈ, ਇਹਨਾਂ ਵਿਗਾੜੀ ਹੈ, ਅਮਰੀਕਾ ਨਾਲ ਤੇ ਰੂਸ ਨਾਲ ਸਾਂਝਾ ਪਾਈ ਫਿਰਦੇ, ਚੀਨ ਦੇ ਨਾਲ ਸਾਂਝਾ ਪਾਈ ਫਿਰਦੇ ਨੇ।
ਹੂੰ
ਉਹ ਜਿਹੀ ਸਥਿਤੀ ਦੇ ਵਿੱਚ ਸਾਨੂੰ ਪੰਜਾਬ ਦੇ ਉਹ ਜਿਹੜੇ ਮਸਲੇ ਨੇ, ਜਿਹੜੀਆਂ ਦਰਪੇਸ਼ ਮੁਸ਼ਕਲਾਵਾਂ ਨੇ, ਉਹ ਆ, ਉਸ ਤੇ ਕੋਈ ਕੰਮ ਕਰਨਾ ਨਹੀਂ ਚਾਹੁੰਦਾ। ਅਸੀਂ ਸਿਰਫ ਕਹਿ ਰਹੇ ਕਿ ਪੰਥਕ ਮਸਲਾ ਬੰਦੀ ਸਿੰਘ ਰਿਹਾ ਕਰ ਦਿਓ, ਪੰਥਕ ਮਸਲਾ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ, ਪੰਥਕ ਮਸਲਾ 84 ਦੇ ਇਨਸਾਫ। ਇਹਨਾਂ ਤਿੰਨ ਮਸਲੇ ਹੈ ਜਿਹਨੂੰ ਅਸੀਂ ਭੁਲਾ ਨਹੀਂ ਸਕਦੇ, ਪਰ ਅੱਗੇ ਵਧਣ ਦੀ ਵੀ ਲੋੜ ਹੈਗੀ ਨਾ ਜੀ।
ਹੂੰ ਹੂੰ
ਔਰ ਇਹ ਮਸਲੇ ਜਾਣਬੁੱਝ ਕੇ ਰੱਖੇ ਜਾਂਦੇ ਨੇ, ਕਈ ਮਸਲੇ ਜਾਣਬੁੱਝ ਕੇ ਜਿੰਦਾ ਰੱਖੇ ਜਾਂਦੇ ਨੇ, ਫਿਰ ਸਿਆਸਤ ਕਿਵੇਂ ਹੋਏਗੀ?
ਹੂੰ ਰਾਜਨੀਤੀ ਖਤਮ ਹੋ ਸਕਦੀ ਹੈ ਕਈ ਮੁੱਦਿਆਂ ਦੀ ਜੇਕਰ ਇਹ ਮਸਲੇ।
ਜਾਣ ਕੇ ਰੱਖੇ ਜਾਂਦੇ। ਅਗਰ ਅੱਜ shiromani akali dal ਜਾਂ ਅਕਾਲ ਤਖਤ ਤੋਂ ਹੁਕਮਨਾਮੇ ਜਾਰੀ ਹੁੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਸ਼ਿਸ਼ਾਂ ਕਰ ਰਹੀ ਆ, ਇਹਨਾਂ ਨੂੰ ਪੁੱਛੇ 2014 ਤੋਂ ਲੈ ਕੇ 2019 ਤੱਕ ਤੁਸੀਂ ਸੈਂਟਰ ਦੇ ਭਾਈਵਾਲ ਰਹੇ, ਬੰਦੀ ਸਿੰਘ ਤੋਂ ਉਦੋਂ ਵੀ ਰਿਹਾ ਹੋ ਸਕਦੇ। ਇਸੇ ਕਰਕੇ ਬਹੁਤ ਹੀ ਵਾਰ ਕਿਹਾ ਜਾਂਦਾ ਕਿ ਅਗਰ ਖੇਤਰੀ ਪਾਰਟੀ ਹੁੰਦੀ ਅਨਕੰਡੀਸ਼ਨਲ, ਜਿਹੜੀ ਇਹਨਾਂ ਨੂੰ 1996 ਦੇ ਵਿੱਚ shiromani akali dal ਨੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਸਮਰਥਨ ਕੀਤਾ, ਬਹੁਤ ਗਲਤ ਸੀ। ਪਹਿਲਾਂ ਲਿਖਾਉਂਦੇ ਸਾਡੀਆਂ ਆਹ ਪੰਜਾਬ ਦੀਆਂ ਮੰਗਾਂ ਹਾਸਲ ਕਰੋ ਜੀ, ਅਸੀਂ ਬਾਹਰੋਂ ਸਪੋਰਟ ਕਰਾਂਗੇ, ਨਹੀਂ ਕਿਉਂਕਿ ਉਦੋਂ ਸਾਡੀ ਇਹ ਕੁਰਸੀ। ਔਰ ਉਲਟਾ akali dal ਨੂੰ ਉਹਨਾਂ ਬੀਜੇਪੀ ਨੇ ਨਹੀਂ ਦਿੱਤਾ ਜਿੰਨਾ ਕਾਂਗਰਸ ਪਾਰਟੀ ਨੇ ਦਿੰਦੇ ਰਹੇ। ਕਾਂਗਰਸ ਪਾਰਟੀ ਵਾਲੇ ਪੰਜਾਬ ਦੇ ਘੱਟੋ ਘੱਟ 7 ਗਵਰਨਰ ਸੀ, ਤੇ ਜਦੋਂ ਬੀਜੇਪੀ ਦਾ ਅਲਾਇੰਸ ਰਿਹਾ akali dal ਦੇ ਵਿੱਚ ਇੱਕ ਹਰਸਿਮਰਤ ਕੌਰ ਬਾਦਲ ਤੋਂ ਇਲਾਵਾ ਕਿਸੇ ਚੇਅਰ ਨਹੀਂ ਸੀ ਸੈਂਟਰ ਦੇ ਵਿੱਚ ਜਿੱਥੇ ਭਾਈਵਾਲੀ ਆ। ਤੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੀ ਸਾਂਝੀ ਸਰਕਾਰ ਹੁੰਦੀ, ਦਫ਼ਤਰਾਂ ਦੇ ਚਪੜਾਸੀ ਤੋਂ ਲੈ ਕੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਬੀਜੇਪੀ ਆਰਐਸਐਸ ਦੇ ਬੰਦੇ ਲੱਗਦੇ ਰਹੇ ਹੈਗੇ ਨੇ।
ਹੂੰ ਬਿਲਕੁਲ ਬਿਲਕੁਲ।
ਘਾਟਾ ਕਿਹਦਾ ਹੈ? akali dal ਨੂੰ ਫਾਇਦਾ ਹੋ ਗਿਆ ਹੋਊਗਾ, ਘਾਟਾ ਕਿਹਦਾ? ਪੰਜਾਬੀਆਂ ਦਾ ਘਾਟਾ।
ਪੰਜਾਬ ਦਾ।
ਇਸ ਕਰਕੇ ਪੰਥਕ ਪਾਰਟੀ ਨਹੀਂ ਚਾਹੀਦੀ, ਖੇਤਰੀ ਪਾਰਟੀ ਚਾਹੀਦੀ ਹੈਗੀ ਆ ਜਿਹਦੇ ਤੇ ਸਾਰੇ ਵਰਗ, ਕਿਉਂਕਿ
ਇਸ ਦੇ ਵਿੱਚ ਦਾ ਡਿਫਰੈਂਸ ਜਿਹੜਾ ਉਹ ਸਮਝਣਾ ਪਏਗਾ, ਪੰਥਕ ਪਾਰਟੀ ਤੇ ਖੇਤਰੀ ਪਾਰਟੀ ਦੇ ਵਿੱਚ ਦਾ ਡਿਫਰੈਂਸ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਏਗਾ।
ਪੰਥਕ ਇਹ ਹੋਊਗਾ ਦੇਖੇ, ਪੰਥਕ ਇਹ ਕਿ ਸਿੱਖ ਧਰਮ, ਇੱਥੇ ਸਿੱਖ ਭਾਈਚਾਰਾ ਜ਼ਿਆਦਾ ਡੋਮੀਨੇਟ ਵਸਦਾ ਹੈਗਾ ਪੰਥਕ।
ਹੂੰ
ਸਾਡੀਆਂ ਮੁਸ਼ਕਲਾਂ ਤੇ ਐਸੀ ਭਾਈਚਾਰੇ ਦੀਆਂ ਬਹੁਤ ਵੱਡੀਆਂ ਨੇ। ਸਾਡੀਆਂ ਤੇ ਪਿੰਡਾਂ 'ਚ ਵਸਦਾ ਜਿਹੜਾ ਹਿੰਦੂ ਭਾਈਚਾਰਾ ਉਹ ਤੇ ਅੱਜ ਵੀ ਹੱਟੀਆਂ ਜੋਗਾ ਹੀ ਰਹਿ ਗਿਆ, ਹਨਾ। ਤੇ ਇਸ ਕਰਕੇ ਉਹ ਇੰਡਸਟਰੀ ਤੋਂ ਬਗੈਰ ਗੁਜ਼ਾਰਾ ਵੀ ਨਹੀਂ ਹੈਗਾ, ਕਿਸਾਨੀ ਤੋਂ ਬਗੈਰ ਵੀ ਗੁਜ਼ਾਰਾ। ਜਿਹੜਾ ਇੰਡਸਟਰੀ ਔਰ ਕਿਸਾਨੀ ਨੂੰ ਨਾਲ ਲੈ ਕੇ ਚੱਲੂਗਾ ਉਹ ਤੇ ਇੱਕ ਵੱਡਾ ਨਾ, ਬਹੁਤ ਵੱਡਾ ਮਸਲਾ, ਉਹ ਉਸ ਤੇ ਗੱਲ ਕਰਨੀ ਪਏਗੀ।
ਜੀ ਬਿਲਕੁਲ। ਸਰ, ਸਰਬਜੀਤ ਸਿੰਘ ਖਾਲਸਾ ਉਹਨਾਂ ਦਾ ਉਸੇ ਸਪੀਚ ਦੇ ਵਿੱਚ ਇੱਕ ਬਿਆਨ ਆਉਂਦਾ ਕਿ akali dal ਦੇ ਕਾਫੀ ਲੀਡਰਸ ਦੀ ਮੇਰੇ ਨਾਲ ਫੋਨ ਤੇ ਵੀ ਗੱਲਬਾਤ ਹੋਈ ਆ।
ਇਸ ਦਾ ਮਤਲਬ ਕਿ ਜੇਕਰ ਕੋਈ ਪੰਥ, ਕੋਈ ਖੇਤਰੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ, ਸਰਬਜੀਤ ਉਹਨਾਂ ਦੇ ਵੱਲੋਂ ਕੋਈ ਅੱਗੇ ਕਦਮ ਚੁੱਕੇ ਜਾਂਦੇ ਨੇ, ਤਾਂ ਫਿਰ ਇਸ ਦਾ ਮਤਲਬ shiromani akali dal ਦਾ ਹੋ ਸਕਦਾ ਕਿ ਬਾਗੀ ਧੜੇ ਦੇ ਕੁਝ ਲੀਡਰ ਵੀ ਜਿਹੜੇ ਨੇ ਵਿੱਚ ਸ਼ਾਮਲ ਹੋ ਜਾਣ। ਕੀ ਪੰਜਾਬ ਦੇ ਲੋਕ ਉਸ ਧੜੇ ਦੇ ਉੱਪਰ ਦੁਬਾਰਾ ਭਰੋਸਾ ਕਰ ਪਾਉਣਗੇ ਜਾਂ shiromani akali dal ਦੇ ਉਹਨਾਂ ਲੀਡਰਾਂ ਦੇ ਉੱਪਰ ਭਰੋਸਾ ਕਰ ਪਾਉਣਗੇ?
ਦੇਖੋ, ਇੱਕ ਨਾ ਪੋਲੀਟੀਕਲ ਸਟੇਟਮੈਂਟ ਆਉਂਦਾ, ਪਿੱਛੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਮੇਰੇ ਸੰਪਰਕ 'ਚ ਆ ਗਏ ਜਾਂ ਬੀਜੇਪੀ ਵਾਲੇ, ਇਹ ਪੋਲੀਟੀਕਲ ਸਟੇਟਮੈਂਟਾਂ ਹੁੰਦੀਆਂ। ਸਰਬਜੀਤ ਸਿੰਘ ਖਾਲਸਾ ਠੀਕ ਆ, ਵਧਾਈ ਦੇ ਪਾਤਰ ਨੇ, ਐਮਪੀ ਬਣ ਗਏ ਹੈਗੇ ਨੇ, ਪਰ ਏਡੇ ਜੋਗੇ ਨਹੀਂ ਹੋਏ ਕਿ ਉਹ ਪੰਜਾਬ ਨੂੰ ਲੈ ਕੇ ਚੱਲ ਪਾਣਗੇ। ਇਹ ਜਿਹੜੀ ਪੰਜਾਬ ਨੂੰ ਚਲਾਉਣਾ, ਪੰਜਾਬ ਦੀ ਪਾਰਟੀ ਨੂੰ ਚਲਾਉਣਾ, ਇਹ ਕੰਡਿਆਂ ਦੇ ਰਾਹਾਂ ਤੇ ਤੁਰਨ ਦੇ ਬਰਾਬਰ ਆ। ਇੱਕ ਅਸੀਂ ਬਾਰਡਰ ਸਟੇਟ ਤੇ ਬੈਠੇ ਆ ਔਰ ਬਾਰਡਰ ਸਟੇਟ ਦੇ ਬੈਠਣ ਦੇ ਜਿੰਨਾ ਅਸੀਂ ਪੰਜਾਬ ਨੇ ਨੁਕਸਾਨ ਝੱਲਿਆ, ਜਾਨੀ ਵੀ ਤੇ ਮਾਲੀ ਵੀ, ਓਨਾ ਤੇ ਕਿਸੇ ਸੂਬੇ ਨੇ ਨਹੀਂ ਝੱਲਿਆ ਹੈਗਾ। ਕੀ 1947 ਦਾ ਸੇਕ ਯੂਪੀ, ਬਿਹਾਰ, ਬੰਗਾਲ ਨੂੰ ਛੱਡ, ਜਿਹੜੇ ਯੂਪੀ, ਬਿਹਾਰ, ਰਾਜਸਥਾਨ, ਹਿਮਾਚਲ, ਹਰਿਆਣਾ, ਦਿੱਲੀ, ਕੇਰਲਾ ਵਗੈਰਾ, ਬੰਬੇ, ਮਹਾਰਾਸ਼ਟਰ ਦਾ ਜਿਹੜਾ ਪੂਰੇ ਭਾਰਤ ਨੂੰ ਸੇਕ ਲੱਗਾ। 1965 ਦੀ ਲੜਾਈ, 1971 ਦੀ ਲੜਾਈ ਕਿਸੇ ਨੂੰ ਸੇਕ ਲੱਗਾ? ਕਾਰਗਲ ਦਾ ਕਿਸੇ ਨੂੰ ਸੇਕ ਲੱਗਾ? ਜੇ ਦੁਸ਼ਮਣ ਦੇਸ਼ ਨੇ ਇੰਡੀਆ ਤੇ ਅਟੈਕ ਕਰਨਾ, ਧਰਤੀ ਕਿਹੜੀ ਚੁਣੀ ਜਾਂਦੀ, ਨਿਸ਼ਾਨਾ ਪੰਜਾਬ। ਇਸ ਕਰਕੇ ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਨੂੰ ਮਿਲਿਆ ਕੀ ਨਾ ਜੀ? ਆਜ਼ਾਦੀਆਂ 'ਚ ਵੱਧ ਤੋਂ ਕੁਰਬਾਨੀਆਂ ਦੇਣ ਵਾਲੇ ਲੋਕ ਅੱਜ ਵੀ ਪੰਜਾਬੀ ਸਿੱਖ ਕਹਿ ਲਓ, ਸਿੱਖ ਕਹਿ ਲਓ, ਸਾਨੂੰ ਸਬੂਤ ਦੇਣਾ ਪੈ ਰਿਹਾ ਕਿ ਅਸੀਂ ਨੈਸ਼ਨਲਿਸਟ ਹਾਂ, ਅਸੀਂ ਰਾਸ਼ਟਰਵਾਦੀ ਹਾਂ ਜੀ, ਤੇ ਪੂਰਾ ਹਿੰਦੁਸਤਾਨ ਸਾਨੂੰ ਖਾਲਿਸਤਾਨੀ ਤੇ ਅੱਤਵਾਦੀ ਦੱਸਦਾ ਫਿਰਦਾ ਹੈਗਾ ਨਾ। ਇਹ ਜਿਹੜੀਆਂ ਅਜਿਹੀ ਸਥਿਤੀ ਦੇ ਵਿੱਚ ਟਾਕਰਾ ਕਰਨਾ ਨਾ ਉਹਨਾਂ ਫੋਰਸਾਂ ਦਾ, ਇੱਕ ਤੇ ਦੁਸ਼ਮਣ ਦੇਸ਼ਾਂ ਦਾ, ਇੱਕ ਜਿਹੜੇ ਐਂਟੀ ਪੰਜਾਬ ਦਿੱਲੀ ਲੌਬੀ ਬੈਠੀ ਆ, ਐਂਟੀ ਸਿੱਖ ਜਿਹੜੀ ਲੌਬੀ ਬੈਠੀ ਹੈਗੀ ਨਾ ਜੀ, ਉਹਨਾਂ ਨੂੰ ਤੇ ਸਮਝਣ ਵਾਸਤੇ ਤੁਹਾਨੂੰ ਇੱਕ ਇਲੈਕਸ਼ਨ ਜਿੱਤਣੀ ਤੇ ਬੜੀ ਆ। ਇਹ ਇੱਕ ਇੱਕ ਸਮਾਂ ਵਾ, ਮੈਨੂੰ ਲੱਗਦਾ ਕਿ 89 ਦੇ ਆਪਾਂ ਜੇ ਪਿੱਛੇ ਚੱਲ ਜਾਈਏ, ਉਦੋਂ 11 ਜਿੱਤੇ ਸੀ। ਪੰਜਾਬ ਦੀਆਂ 13 ਸੀਟਾਂ ਚੋਂ ਵਿੱਚ ਸਿਰਫ 2 ਹੀ ਜਿੱਤੇ ਸੀ, ਅੰਮ੍ਰਿਤਸਰ ਤੋਂ ਰੰਗੂ ਨੰਦ ਲਾਲ ਭਾਟੀਆ, ਗੁਰਦਾਸਪੁਰ ਤੋਂ ਸੁਖਬੰਸ ਕੌਰ ਭਿੰਡਰ, ਬਾਕੀ 11 ਬੰਦੇ ਤੇ ਇਹਨਾਂ ਦੇ ਜਿੱਤੇ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਹੋ ਗਿਆ? ਕੋਈ ਜਾਗੀ ਕ੍ਰਾਂਤੀ ਇਹਨਾਂ ਲੋਕਾਂ ਨੇ ਲੈ ਆਂਦੀ ਹੈਗੀ? ਇੱਕ ਇਲੈਕਸ਼ਨ ਦੇ ਨੇ, ਇਹ ਇੱਕ ਹਵਾ ਦਾ ਬੁੱਲਾ ਵਾ। ਉਧਰ ਇਹ ਸੀ ਬਾਹਰ ਕੱਢਣਾ, ਖਡੂਰ ਸਾਹਿਬ ਵਾਲੇ ਲੋਕ ਕਹਿੰਦੇ ਧੱਕਾ ਹੋ ਗਿਆ, ਉਹ ਕਹਿੰਦੇ ਕਿ ਇਹਦਾ ਵੀ ਇੱਕ ਕਰਜ਼, ਅਸੀਂ ਇੱਕ ਵਾਰ ਜਿਤਾਉਣਾ, ਕਰਜ਼ ਤਾਰਿਆ, ਠੀਕ ਹੈ, ਹਾਲਾਂਕਿ ਦੋ ਵਾਰ ਪਹਿਲਾਂ ਲੋਕਾਂ ਨੇ ਜਿਤਾ ਕੇ ਭੇਜਿਆ, ਚਲੋ ਇੱਕ ਵਾਰ ਕਹਿੰਦੇ ਤਾਰ ਦਿਓ। ਹੁਣ ਇਹਨਾਂ ਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਆ। ਇਹਨਾਂ ਦੀ ਵੱਡੀ ਜ਼ਿੰਮੇਵਾਰੀ ਇਹ ਹੈ ਕਿ ਪੰਜਾਬ ਜਿਹੇ ਪੰਜਾਬ ਐਂਟੀ ਬੈਠੀਆਂ ਨੇ ਤਾਕਤਾਂ, ਜਿਹੜਾ ਪੰਜਾਬ ਨੂੰ ਹਮੇਸ਼ਾ ਡਿਸਟਰਬ ਸਟੇਟ ਰੱਖਣਾ ਚਾਹੁੰਦੀਆਂ ਨੇ, ਉਹਨਾਂ ਲੋਕਾਂ ਤੋਂ ਬਚਣ ਦੀ ਲੋੜ ਆ। ਉਹਨਾਂ ਵਾਸਤੇ ਤੁਹਾਨੂੰ ਸਿਆਣਪ ਦੀ ਬੜੀ ਲੋੜ ਹੈਗੀ ਆ। ਪਾਰਟੀ ਬਣਾ ਲਓ, ਕੀ ਹੈ, 10 ਬੰਦਿਆਂ ਦੀ ਪਾਰਟੀ ਬਣ ਜੂਗੀ, ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰ ਲੋਗੇ, ਰੈਲੀਆਂ ਕਰ ਲੋਗੇ।
ਇੱਕ ਪਾਰਟੀ ਬਣਾਉਣੀ, ਰੈਲੀਆਂ ਕਰਨਾ, ਉਹਦੇ ਨਾਲ ਨਹੀਂ ਸਰਕਾਰ ਜਾਂ ਸਟੇਟ ਚੱਲਦਾ ਹੈਗਾ ਨਾ, ਉਹ ਵਿਜ਼ਨ ਵੱਖਰਾ ਵੱਡਾ ਰੱਖਣਾ ਪੈਂਦਾ।
ਸਰ, ਆਖਰੀ ਸਵਾਲ ਹੈਗਾ, ਸਿਆਸੀ ਪਾਰਟੀ ਤੁਸੀਂ ਵੀ ਕਿਹਾ ਬਣਾ ਲਓ, ਕੀ ਕਾਮਯਾਬ ਹੋ ਪਾਏਗੀ? ਕਿਉਂਕਿ ਸਿਆਸਤ ਦੇ ਵੱਡੇ ਵੱਡੇ ਥੰਮ ਜਿਹੜੇ ਨੇ ਪੰਜਾਬ ਦੇ ਵਿੱਚ ਬੈਠੇ ਨੇ, ਐਂਟੀ ਪੰਜਾਬ ਲੋਕ ਜਿਹੜੇ ਪੰਜਾਬ ਨੂੰ ਕਹਿੰਦੇ ਨੇ ਕਿ ਪੰਜਾਬ ਨੂੰ ਕਿਸੇ ਤਰੀਕੇ ਦੱਬਿਆ ਜਾਵੇ, ਉਹ ਵੀ ਸ਼ਕਤੀਆਂ ਜਿਹੜੀਆਂ ਨੇ ਐਕਟੀਵੇਟ ਸਰਬਜੀਤ ਉਹਨਾਂ ਦੇ ਇਸ ਬਿਆਨ ਦੇ ਨਾਲ ਹੋ ਸਕਦਾ ਹੋ ਗਈਆਂ ਹੋਣਗੀਆਂ ਜਾਂ ਹੋ ਜਾਣਗੀਆਂ। ਕੀ ਸਿਆਸੀ ਪਾਰਟੀ ਨੂੰ, ਉਸ ਖੇਤਰੀ ਪਾਰਟੀ ਨੂੰ ਕਾਮਯਾਬ ਕਰਨਾ ਇੰਨਾ ਹੀ ਸੌਖਾ ਹੈ? ਕਾਮਯਾਬ ਹੋ ਪਾਉਣਗੇ? 89 ਦੀ ਤੁਸੀਂ ਨੇ ਗੱਲ ਕੀਤੀ ਆ, ਉਸ ਸਮੇਂ ਵੀ 11 ਜਿੱਤੇ ਸੀ, ਪਰ ਉਹ 89 ਦੇ ਵਿੱਚ ਜਿੱਤੇ ਸੀ। ਅਗਲੀਆਂ ਇਲੈਕਸ਼ਨ ਦੇ ਵਿੱਚ ਕੀ ਹੋਇਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਅੱਗ ਲੱਗੀ 3-4 ਸਾਲ ਦੇ ਵਿੱਚ, ਉਹ ਸਭ ਦੇ ਸਾਹਮਣੇ ਹੈਗਾ।
ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਤੇ ਗੱਲ ਹੈ ਕਿ ਨਵੀਂ ਪਾਰਟੀਆਂ ਬੜੀ ਵਾਰ ਬਣ ਜਾਣ, ਕੋਈ ਗੱਲ ਹੀ ਹੈ ਨਾ, ਪਰ ਸਭ ਤੋਂ ਵੱਡਾ ਜਿਹੜਾ ਦੁਖਾਂਤ ਇਸ ਟਾਈਮ ਜਿਹੜਾ ਸਟੇਟ ਹੈ ਨਾ, ਉਹ ਲੀਡਰ ਕ੍ਰਾਈਸਿਸ ਆ। ਸਾਡੇ ਕੋਲ ਉੱਦਾਂ ਦਾ ਲੀਡਰ ਨਹੀਂ ਹੈਗਾ, ਪ੍ਰੋਬਲਮ ਇਹ ਹੈਗੀ ਆ।
ਪਾਰਟੀ ਨਾਲੋਂ ਵੱਡੀ ਗੱਲ ਲੀਡਰ ਬਣਾਉਣਾ ਪਏਗਾ ਕੋਈ।
ਸਾਡੇ ਪੰਜਾਬ ਦੇ ਵਿੱਚ ਕੀ ਹੈ, ਕੀ ਆ ਲੀਡਰ ਕ੍ਰਾਈਸਿਸ ਹੈ ਨਾ ਕਿੱਡਾ ਵੱਡਾ। ਪੰਜਾਬ ਦੇ ਵਿੱਚ ਸਿਆਸਤ ਦੱਸੋ ਕੀ ਹੋਈ ਆ ਪੰਜਾਬ ਦੇ ਵਿੱਚ ਸਿਆਸਤ? ਸਿਵਾਏ ਇੱਕ ਦੂਜੇ ਦੇ ਕੱਪੜੇ ਉਤਾਰਨ ਤੋਂ ਇਲਾਵਾ ਪੰਜਾਬ ਦੇ ਵਿੱਚ ਕੋਈ ਗੱਲ ਹੋਈ ਆ? ਪੰਜਾਬ ਦੇ ਵਿੱਚ ਕਿਸੇ ਨੇ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ? ਬਸ ਸਾਡੀ ਇਹੋ ਹੀ ਭੁੱਖ ਰਹਿ ਗਈ ਕਿ 5 ਸਾਲ ਸਰਕਾਰ ਤੁਹਾਡੀ, 5 ਸਾਲ ਮੇਰੀ, 5 ਸਾਲ ਕੋਈ ਹੋਰ ਬਣਾ ਕੇ। ਇਸ ਤੋਂ ਵੱਡਾ ਨਹੀਂ, ਪੰਜਾਬ ਨੂੰ ਤੇ ਨੋਚਿਆ ਹੀ ਹੈ ਨਾ, ਖੂਨ ਹੀ ਪੀਤਾ ਪੰਜਾਬ ਦਾ। ਇਸ ਤੋਂ ਇਲਾਵਾ ਆਪਾਂ ਗੱਲ ਕੀ ਕੀਤੀ ਨਾ ਪੰਜਾਬ ਦੇ ਵਿੱਚ, ਆਪਾਂ ਮੰਨ ਕੇ ਚੱਲਦੇ, ਚਲੋ ਆਪਾਂ ਕਹਿੰਦੇ ਕਿ shiromani akali dal ਬੀਜੇਪੀ ਦੀ ਸਾਂਝੀ ਸਰਕਾਰ ਕਾਂਗਰਸ, ਚੰਗਾ ਹੋਇਆ ਉਹਨੂੰ ਸਬਕ ਮਿਲ ਗਿਆ। ਨਵੀਂ ਪਾਰਟੀ ਤੇ ਆਪਾਂ ਸਾਰੇ ਲੋਕ ਪੰਜਾਬ ਦੇ ਲੋਕ ਲੈ ਕੇ ਆਏ, ਨਹੀਂ ਤੇ ਇਹਨਾਂ ਨੂੰ 92 ਨੂੰ ਸੀਟਾਂ ਕਿਹਨੇ ਦੇਣੀਆਂ ਸੀ? ਇਹਨਾਂ 92 ਨੇ ਕੀ ਕਰ ਲਿਆ ਹੈਗਾ ਹਨਾ?
ਹੂੰ ਹੂੰ
ਉਹ ਇੱਕ ਲੀਡਰ ਕ੍ਰਾਈਸਿਸ ਆ ਕਿ ਪੰਜਾਬ ਤੇ ਇੰਨਾ ਕਰਜ਼ਾ ਵੱਧਦਾ ਜਾ ਰਿਹਾ, ਉਸ ਕਰਜ਼ੇ ਤੋਂ ਪੰਜਾਬ ਕਿਹਨੂੰ ਕੱਢੂਗਾ? ਜਦੋਂ ਦੀ ਇਹਨਾਂ ਦੀ ਸਰਕਾਰ ਖਤਮ ਹੋਣੀ ਆ 31 ਮਾਰਚ 2027 ਹਨਾ, ਫਰਵਰੀ ਚ ਇਲੈਕਸ਼ਨ ਹੋ ਜੂਗੀ, ਉਦੋਂ ਪੰਜਾਬ ਤੇ 5 ਲੱਖ ਕਰੋੜ ਦਾ ਕਰਜ਼ਾ ਚੜ੍ਹ ਜਾਣਾ।
ਹੂੰ ਜੀ ਜੀ ਜੀ
5 ਲੱਖ ਕਰੋੜ ਨੂੰ ਆਪਾਂ 3 ਕਰੋੜ ਨੂੰ ਆਬਾਦੀ ਨਾਲ ਡਿਵਾਈਡ ਕਰ ਲਓ, ਕਿੰਨਾ ਹੀ ਕਰਜ਼ਾ ਇਕੱਲੇ ਬੰਦੇ ਤੇ ਨਾ। ਹੁਣ ਦੂਜੀ ਗੱਲ ਕਿ ਕਰਜ਼ਾ ਇੰਨਾ ਲੈ ਰਿਹਾ ਕੀ ਪੰਜਾਬ ਦੇ ਵਿੱਚ ਕੀ ਆ? ਲੋਕੀ ਕਹਿੰਦੇ ਜੀ ਪੰਜਾਬੀ ਤੇ ਸਿੱਖ ਨਾ ਭਿਖਾਰੀ ਨਹੀਂ ਹੈਗੇ।
ਹੂੰ
ਮੈਂ ਕਹਿੰਦਾ ਕਿ ਜਿੰਨੇ ਹੁਣ ਪੰਜਾਬੀ ਤੇ ਸਿੱਖ ਭਾਈਚਾਰਾ, ਸਿੱਖ ਵੀ ਆਪਾਂ ਕਹਿੰਦੇ ਸਮੁੱਚਾ ਪੰਜਾਬੀ ਭਾਈਚਾਰਾ, ਇਹਨਾਂ ਤੋਂ ਵੱਡਾ ਹੁਣ ਭਿਖਾਰੀ ਨਹੀਂ ਕੋਈ ਹੈਗਾ।
ਪੰਜਾਬੀ ਭਾਈਚਾਰਾ
ਗੱਡੀਆਂ ਦੇ ਆਉਂਦੇ ਨੇ, ਆਟਾ ਲੈ ਰਹੇ ਹੁੰਦੇ ਨੇ,
ਫੋਰਚੂਨਰਾਂ ਦੇ ਵਿੱਚ ਬਿਲਕੁਲ ਬਿਲਕੁਲ ਬਿਲਕੁਲ
ਆਹ ਗੱਡੀਆਂ ਕੋਈ ਵੀ ਲੈ ਲਓ, ਜੇ ਕਿਸੇ ਕੋ ਆਲਟੋ ਵੀ ਤੋਂ ਵੀ ਤੇ 5.5 5.25 ਲੱਖ ਦੀ ਹੈ ਨਾ, ਠੀਕ ਹੈ।
ਬਿਲਕੁਲ ਸੱਚ।
ਫਿਰ ਬਿਜਲੀ ਅਸੀਂ ਫ੍ਰੀ ਕਰਤੀ, ਇੱਕੋ ਵਿਹੜਾ ਵਾ, 6 ਮਰਲੇ ਦਾ ਘਰ ਹੈਗਾ, 2 ਮੀਟਰ ਲਾ ਲਿਆ ਨੇ, 1200 ਯੂਨਿਟ ਅਸੀਂ ਫੂਕੀ ਜਾ ਰਹੇ ਨੇ, ਬੱਸਾਂ ਅਸੀਂ ਫ੍ਰੀ ਕਰਤੀਆਂ। ਇਹ ਕੌਣ ਕੱਢੂਗਾ ਨਾ? ਹਜੇ 1000 ਰੁਪਈਆ ਹਜੇ ਇਹਨਾਂ ਦੇਣਾ ਹੈਗਾ, ਉਹ ਕਿੱਥੋਂ ਲੈ ਕੇ ਆਓ?
ਹੂੰ
ਇਹ ਤਾਂ ਨਹੀਂ ਕਹਿੰਦੇ ਕਹਿ ਕੇ ਸਰ ਸਕਦੇ ਕਿ ਜੀ ਤੁਹਾਡੇ ਪੈਸੇ ਤੁਹਾਨੂੰ ਦੇ ਦਿੱਤੇ। ਯਾਰ ਕਿੱਥੇ ਕਮਾ ਕੇ ਦਿਓ ਨਾ, ਕਰਜ਼ੇ ਚੁੱਕ ਕੇ ਥੋੜ੍ਹਾ ਦੋਗੇ ਤੁਸੀਂ।
ਹੂੰ
ਇਹ ਪੰਜਾਬ ਦਾ ਵੱਡਾ ਮੁੱਦਾ ਨਹੀਂ ਹੈਗਾ?
ਬਿਲਕੁਲ।
ਜਿਹੜਾ ਕਿਸੇ ਜ਼ਮਾਨੇ 30 ਸਾਲ ਲਗਾਤਾਰ 3 ਦਹਾਕੇ 92 ਤੱਕ, ਉਸ ਤੋਂ ਬਾਅਦ ਪੰਜਾਬ ਇੱਕ ਤੋਂ ਖਿਸਕਾ ਸਿੱਧਾ 16ਵੇਂ ਨੰਬਰ ਤੇ ਰਹਿ ਗਿਆ।
ਬਿਲਕੁਲ।
ਨਾ ਹੀ ਸਾਡੇ ਕੋਲ ਈਜੀ ਇੰਡਸਟਰੀ ਹੈਗੀ ਹੈ, ਨਾ ਸਾਡੇ ਕੋਲ ਐਜੂਕੇਸ਼ਨ ਰਹੀ, ਨਾ ਸਾਡੇ ਕੋਲ ਹੈਲਥ ਰਹੀ, ਕੁਛ ਨਹੀਂ। ਤੇ ਅਜਿਹੀ ਸਥਿਤੀ 'ਚ ਮੈਨੂੰ ਲੱਗਦਾ ਕਿ ਪਹਿਲੀ ਗੱਲ ਪੰਜਾਬ ਦੇ ਵਿੱਚ ਜਿਹੜੀ ਪੋਲੀਟੀਕਲ ਪਾਰਟੀ ਆ ਨਾ, ਉਹ ਬਣਨੀ ਚਾਹੀਦੀ ਆ, ਪਰ ਭਰੋਸਾ ਬੜਾ। ਹੁਣ ਜਿਹੜੇ ਦੋ, ਇੱਕ ਪਾਸੇ ਸਰਬਜੀਤ ਸਿੰਘ ਖਾਲਸਾ, ਇੱਕ ਪਾਸੇ ਹੋਰ ਧੜਾ ਵਾ, ਹੈਨਾ, ਉਹਨਾਂ ਧੜਿਆਂ ਬਾਰੇ ਵੱਡੀਆਂ ਵੱਡੀਆਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅੱਤਵਾਦ ਦੇ ਦੌਰਾਨ ਪੰਜਾਬ 'ਚ ਰਹਿ ਕੇ ਕੰਮ ਕੀਤਾ।
ਹੂੰ
ਉਹਨਾਂ ਦੀਆਂ ਕਿਤਾਬਾਂ 'ਚ ਪੜ੍ਹ ਲਓ ਉਹਨਾਂ ਲੋਕਾਂ ਦਾ ਇਖਲਾਕ ਕੀ ਆ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਰਹੇ ਨੇ ਸਰਬਜੀਤ ਸਿੰਘ ਹੋਣੀ, ਉਹਨਾਂ ਨੇ ਕਿਤਾਬ ਲਿਖੀ ਬੜੀ ਖੂਬਸੂਰਤ, ਉਹਦੇ 'ਚ ਪੜ੍ਹੋ ਉਹਨਾਂ ਲੋਕਾਂ ਦਾ ਕਿਰਦਾਰ। ਜਦ ਇਹ ਚੀਜ਼ਾਂ ਪੰਜਾਬ ਦੇ ਵਿੱਚ ਜਾਣਗੀਆਂ, ਪੰਜਾਬ ਦੇ ਲੋਕ ਹਜੇ 84 ਨੂੰ ਕਿਹੜਾ ਕਿ 100 ਸਾਲ ਹੋ ਚੱਲਿਆ ਨਾ, ਉਹ ਲੋਕਾਂ ਨੂੰ ਪਤਾ ਨਹੀਂ ਕਿਹੜੇ ਲੋਕਾਂ ਦਾ ਕੀ ਕਿਰਦਾਰ ਆ।
ਬਿਲਕੁਲ।
ਗੱਲ ਪੰਜਾਬ ਦੇ ਵਿੱਚ ਕਿਰਦਾਰ ਦੀ ਆ, ਇਖਲਾਕ ਦੀ ਆ। ਤੇ ਹੁਣ ਤੇ ਕਿਸੇ ਪੋਲੀਟੀਕਲ ਪਾਰਟੀ 'ਚ, ਕਿਸੇ ਲੀਡਰ ਦੇ ਵਿੱਚ ਨਾ ਕਿਰਦਾਰ ਰਹਿ ਗਿਆ, ਨਾ ਇਖਲਾਕ ਰਹਿ ਗਿਆ, ਨਾ ਪਾਰਟੀ ਪ੍ਰਤੀ ਤੇ ਨਾ ਲੀਡਰ ਪ੍ਰਤੀ ਵਫਾਦਾਰੀ ਖਤਮ ਹੋ ਗਈ ਹੈ। ਦੱਸੋ, ਜਲੰਧਰ ਕਿਹਨੇ ਬੜਾ ਖੂਬਸੂਰਤ ਲਿਖਿਆ ਸੀ ਕਿ ਐਜੂਕੇਸ਼ਨ ਹੱਬ ਤੇ ਸਪੋਰਟਸ ਦਾ ਹੱਬ ਗਿਣਿਆ ਜਾਂਦਾ, ਉਹ ਸਭ ਤੋਂ ਵੱਡਾ ਦਲ ਬਦਲੂਆਂ ਦਾ ਹੱਬ ਗਿਣਿਆ ਗਿਆ,
ਹੂੰ ਬਿਲਕੁਲ, ਉਹ ਬਾਈ ਇਲੈਕਸ਼ਨ ਦੇ ਵਿੱਚ ਸਾਹਮਣੇ ਆਇਆ ਚੀਜ਼।
ਸਾਹਮਣੇ ਆ ਨਾ। ਤੇ ਜਿਸ ਸਥਿਤੀ 'ਚ ਪੰਜਾਬ ਦੇ ਇਸੇ ਕਰਕੇ ਕਹਿੰਦਾ ਪਾਰਟੀ ਨਹੀਂ ਇੰਪੋਰਟੈਂਟ, ਲੀਡਰ ਕ੍ਰਾਈਸਿਸ ਉਹ ਵਾ ਕਿ ਉਹ ਦੇਖੋ ਜਿਹੜੇ ਆਪਣੇ ਸਟੇਟ ਪ੍ਰਤੀ ਹਿੱਤਾਂ ਨੂੰ ਪਹਿਲਾਂ ਰੱਖਦੇ ਨੇ।
ਹੂੰ ਲੀਡ।
ਮੈਂ ਕਹਿੰਦਾ ਕਿ ਲੋਕੀ ਕਹਿੰਦੇ ਕਿ ਚੰਦਰ ਬਾਬੂ ਨਾਇਡੂ ਵਰਗੇ ਮੁੱਖ ਮੰਤਰੀ ਕਹਿੰਦੇ ਕਿ ਸਾਡੇ ਪਹਿਲਾਂ ਪਿਛਲੀ ਵਾਰ ਵੀ ਉਹਨਾਂ ਦਾ ਅਲਾਇੰਸ ਸੀ, ਸੈਂਟਰ ਸਰਕਾਰ ਨੇ ਇਹਨਾਂ ਨੇ ਮੋਦੀ ਸਾਹਿਬ ਹੋਣਾ ਨੇ ਉਹਦੇ ਪੂਰੇ ਨਹੀਂ, ਉਹਨਾਂ ਦੀ ਸੱਤਾ ਚੋਂ ਬਾਹਰ ਹੋ ਗਿਆ, ਅਲਾਇੰਸ ਹੀ ਤੋੜ ਦਿੱਤਾ ਹੈ।
ਹੂੰ ਹੂੰ
ਸਾਡੀਆਂ ਪਾਰਟੀਆਂ ਅਲਾਇੰਸ ਵਾਸਤੇ ਤੜਫਦੀਆਂ ਹੈਗੀਆਂ ਨੇ। ਇੱਕ ਆਖਰੀ ਗੱਲ ਕਹਿ ਕੇ ਆਪਾਂ ਸਮਾਪਤ ਕਰਦੇ ਨੇ।
ਜੀ ਜੀ ਸਰ।
ਬਾਕੀ ਸਟੇਟਾਂ ਦੇ ਨਾ ਮੁੱਖ ਮੰਤਰੀ ਜਦੋਂ ਪਾਰਲੀਮੈਂਟ ਬੈਠਦੀ ਹੈਗੀ ਆ, ਸਾਰੀਆਂ ਉਹ ਆਪਣੇ ਐਮਪੀ ਬੁਲਾ ਲੈਂਦੇ ਨੇ, ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਦਾਹਰਨ ਦੇ ਤੌਰ ਤੇ ਬੰਗਾਲ ਦੀ ਗੱਲ ਕਰ ਲਓ, ਜੇ ਉੱਥੇ ਕੋਈ ਬੀਜੇਪੀ ਵਾਲਾ ਜਾਂ ਟੀਐਮਸੀ ਵਾਲਾ ਜਾਂ ਸੀਪੀਐਮ ਜਾਂ ਸੀਪੀਆਈ ਜਾਂ ਕਾਂਗਰਸ ਐਮਪੀ, ਉਹ ਮਿਨਿਸਟਰ ਬੁਲਾ ਲੈਂਦੇ ਹੈਗੇ ਨੇ।
ਹੂੰ
ਲਗਭਗ ਸਾਡਾ ਸਾਊਥ ਵਾਲਾ ਪਾਸਾ ਜਾਂ ਹੋਰ ਵਾਲਾ ਨਾ, ਮੱਧ ਭਾਰਤ ਵਾਲਾ, ਸਾਡੇ ਕਿਸੇ ਵੀ ਚੀਫ ਮਿਨਿਸਟਰ ਨੇ ਕਦੀ ਕੋਸ਼ਿਸ਼ ਨਹੀਂ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ, ਨਾ ਬਾਦਲ ਸਾਹਿਬ ਨੇ ਕੋਸ਼ਿਸ਼ ਕੀਤੀ, ਨਾ ਕੈਪਟਨ ਸਾਹਿਬ ਨੇ ਕੋਸ਼ਿਸ਼ ਕੀਤੀ, ਭਗਵੰਤ ਮਾਨ ਸਾਹਿਬ ਦੇ ਵੀ 27 ਮਹੀਨੇ ਹੋ ਗਏ, ਕਦੀ ਕੋਸ਼ਿਸ਼ ਨਹੀਂ ਕੀਤੀ ਹੈਗੀ ਕਿ ਸਾਡੇ 20 ਐਮਪੀ ਨੇ, 13 ਲੋਕ ਸਭਾ, 7 ਰਾਜ ਸਭਾ, ਯਾਰ ਇਹਨਾਂ ਨੂੰ ਬੁਲਾਓ, ਰਾਜ ਸਭਾ ਵਾਲਿਆਂ ਨੂੰ ਵੱਖਰੇ ਬੁਲਾਓ, ਲੋਕ ਸਭਾ ਵਾਲਿਆਂ ਨੂੰ ਵੱਖਰੇ ਬੁਲਾਓ ਤੇ ਸਾਰੇ ਅਫਸਰ ਬੁਲਾਓ ਵੀ ਆਹ ਆਪਣੇ ਪੰਜਾਬ ਦੇ ਮੁੱਦੇ ਨੇ ਜਿਹੜੇ ਤੁਸੀਂ ਸੈਂਟਰ ਦੇ ਵਿੱਚ ਬੋਲਣੇ ਨੇ ਜਾ ਕੇ।
ਜੀ ਜੀ ਜੀ। ਹੂੰ ਰਾਸੋ। ਹੂੰ ਹੂੰ
ਜੇ ਕੋਈ ਐਗਰੀਕਲਚਰ ਬਾਰੇ ਚੰਗੀ ਪਕੜ, ਉਹਨੂੰ ਕਹੋ ਵੀ ਭਈ ਆਹ ਤੁਸੀਂ ਬੋਲਣਾ, ਜੇ ਸਪੋਰਟਸ ਬਾਰੇ ਆ ਤੁਸੀਂ ਆਹ ਬੋਲਣਾ ਹੈਗਾ, ਹੈਲਥ ਬਾਰੇ ਤੁਸੀਂ ਆਹ ਬੋਲਣਾ। ਜਦੋਂ 20 ਬੰਦੇ ਰਾਜ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਬੋਲਣਗੇ ਤੇ ਸੈਂਟਰ ਸਰਕਾਰ ਦੀਆਂ ਚੀਕਾਂ ਨਿਕਲਣਗੀਆਂ।
ਹੂੰ
ਇਹ ਉੱਥੇ ਜਾ ਕੇ ਵੀ ਇੱਕ ਦੂਜੇ ਦੇ ਕੱਪੜੇ ਲਾਹੁੰਦੇ ਹੈਗੇ ਨੇ।
ਹੂੰ
ਘੱਟੋ ਘੱਟ ਇੱਥੇ ਤੁਸੀਂ ਲਾਈ ਚਲੋ ਕੱਪੜੇ, ਮਾਂ ਭੈਣ ਇੱਕ ਕਰੀ ਚਲੋ, ਹਨਾ? ਪਰ ਪੰਜਾਬ ਦੇ ਉੱਥੇ ਦਿੱਲੀ ਜਾ ਕੇ ਪੰਜਾਬ ਦੀ ਮਾਂ ਭੈਣ ਨਾ ਇੱਕ ਕਰੋ, ਉੱਥੇ ਤੇ ਪੰਜਾਬ ਦੀ ਗੱਲ ਕਰ ਲਓ।
ਬਿਲਕੁਲ ਬਿਲਕੁਲ
ਤੇ ਜਿਸ ਸਥਿਤੀ 'ਚ ਪਾਰਟੀਆਂ ਬਣੀਆਂ, ਪਾਰਟੀਆਂ ਕਿੰਨੀਆਂ ਪਾਰਟੀਆਂ, ਬਥੇਰੀਆਂ ਪਾਰਟੀਆਂ ਪੰਜਾਬ ਦੇ ਵਿੱਚ, akali dal, ਕਾਂਗਰਸ, ਬੀਜੇਪੀ, ਬਸਪਾ, ਬਾਕੀ ਹੋਰ ਕਿੰਨੀਆਂ ਪਾਰਟੀਆਂ ਨੇ। ਪਾਰਟੀ ਬਣਾਉਣ ਦੇ ਨਾਲ ਹੁਣ ਇਹ ਐਵੇਂ ਲੱਗਦਾ ਹੈਗਾ, ਮਹਿਸੂਸ ਕਰਾਇਆ ਵੀ ਸ਼ਾਇਦ shiromani akali dal ਖਤਮ ਹੋ ਜਾਊਗਾ ਤੇ shiromani akali dal ਦੀ ਜਗ੍ਹਾ ਜਾਂ ਅੰਮ੍ਰਿਤਪਾਲ ਸਿੰਘ ਹੋਣੀ ਬਾਹਰ ਨਿਕਲ ਕੇ ਲੈ ਲੈਣਗੇ ਜਾਂ ਸਰਬਜੀਤ ਸਿੰਘ ਖਾਲਸਾ ਜਾਂ ਕੋਈ ਹੋਰ ਲੈ ਲੂਗਾ। ਐਡਾ ਸੌਖਾ ਕੰਮ ਨਹੀਂ ਹੈਗਾ।
ਜੀ। ਬਹੁਤ ਬਹੁਤ ਸ਼ੁਕਰੀਆ ਸਰ, ਬੜਾ ਬਰੀਫਲੀ ਤੁਸੀਂ ਨੇ ਲੋਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਧੰਨਵਾਦ ਤੁਹਾਡਾ ਵੀ, ਧੰਨਵਾਦ,
Thank you.
ਧੰਨਵਾਦ।
ਸੋ ਬਿਲਕੁਲ ਗੱਲਾਂ ਬਾਤਾਂ ਸੋਚਣ ਵਾਲੀਆਂ ਨੇ। ਜਗਤਾਰ ਭੁੱਲਰ ਉਹਨਾਂ ਦੇ ਵੱਲੋਂ ਬੜੇ ਡੂੰਘੇ ਵਿਚਾਰ ਜਿਹੜੇ ਨੇ ਪੇਸ਼ ਕੀਤੇ ਗਏ ਨੇ ਕਿ ਪਾਰਟੀ ਬਿਲਕੁਲ ਖੇਤਰੀ ਤੌਰ ਤੇ ਪੰਜਾਬ ਦੇ ਸਿਆਸੀ ਭਵਿੱਖ ਦੇ ਲਈ ਜ਼ਰੂਰੀ ਆ, ਪਰ ਉਸ ਤੋਂ ਪਹਿਲਾਂ ਪੰਜਾਬ ਨੂੰ ਆਪਣੀ ਲੀਡਰਸ਼ਿਪ ਦੀ ਪਛਾਣ ਕਰਨੀ ਪਏਗੀ, ਪੰਜਾਬ ਨੂੰ ਆਪਣੇ ਸਹੀ ਮੁੱਦਿਆਂ ਦੀ ਪਛਾਣ ਕਰਨੀ ਪਏਗੀ ਤੇ ਪੰਜਾਬ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਪੰਜਾਬ ਦੇ ਮੁੱਦੇ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਆਪਸੀ ਮਤਭੇਦ ਤੋਂ ਚੱਕਣੇ ਪੈਣਗੇ, ਤਾਂ ਜੋ ਪੰਜਾਬ ਦਾ ਸਿਆਸੀ ਭਵਿੱਖ ਕੁਝ ਸੁਧਰ ਸਕੇ ਤੇ ਪੰਜਾਬ ਦੇ ਵੱਲ ਕੋਈ ਠੰਡੀ ਹਵਾ ਦਾ ਬੁੱਲਾ ਆ ਸਕੇ। ਕੀ ਪੰਜਾਬ ਦੇ ਲਈ ਸੁੱਖ ਦੇ ਦਿਨ ਆ ਵੀ ਪਾਉਣਗੇ? ਇਸੇ ਉਮੀਦ ਦੇ ਵਿੱਚ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।